ਸੱਸ ਨੂੰਹ ਦੀਆਂ ਚੁਗਲੀਆਂ, ਨੂੰਹ ਸੱਸ ਦੀਆਂ ਚੁਗਲੀਆਂ, ਫਿਰ ਜਿਹੜਾ ਉਹ ਅੰਦਰੋਂ ਜੱਦੋ ਜਹਿਦ ਹੁੰਦਾ ਰਹਿੰਦਾ, ਫਿਰ ਉਹ ਕਿਵੇਂ ਮੈਡੀਟੇਸ਼ਨ ਕਰਨ?
ਦੂਸਰਾ, ਉਹਨਾਂ ਨੂੰ ਅਸੀਂ ਬਹੁਤ ਪੋਜ਼ਿਟਿਵ ਐਨਰਜੀ ਦੇਣ ਵਾਲੀਆਂ ਥੈਰੇਪੀਜ਼ ਕਹਿੰਦੇ ਆ, ਸ਼ਿਰੋਧਾਰਾ ਵਗੈਰਾ ਕਰਦੇ ਆ, ਅਸੀਂ ਦਿਖਾਉਂਦੇ ਆ ਤੁਹਾਨੂੰ।
ਜੀ, ਜੀ, ਜੀ।
ਸ਼ੀਸ਼ਾ ਵੀ ਤੁਸੀਂ ਪੁਰਾਣੇ ਡਿਜ਼ਾਈਨ ਦਾ ਰੱਖਿਆ ਕਿ ਨਵੇਂ ਡਿਜ਼ਾਈਨ ਦਾ ਮਿਲਿਆ ਨਹੀਂ ਤਾਂ ਰੱਖਿਆ?
ਸੋਹਣਾਪਣ ਦੇਖਣਾ, ਚਮਕਣਾ, ਲਿਸ਼ਕਣਾ, ਉਹ ਫਿਰ ਇੱਥੇ ਪਾਉਂਦੇ ਆ, ਮਸਾਜ ਕਰਦੇ, ਫਿਰ ਜਦੋਂ ਬੰਦਾ ਉੱਠ ਕੇ ਕਾਇਮ ਹੋ ਕੇ ਦੇਖਦਾ ਕਿਉਂ ਬਈ ਨਿਖਰ ਗਿਆ ਨਾ, ਇਹ ਮੈਨੂੰ ਲੱਗਦਾ ਉਹਦੇ ਲਈ ਰੱਖਿਆ।
ਜਦੋਂ ਅਸੀਂ ਫ੍ਰੀ ਹੁੰਨੇ ਆ, ਅਸੀਂ ਕਿਤਾਬਾਂ ਖੋਲ ਕੇ ਬਹਿ ਜਾਂਦੇ ਆ, ਸਾਰਾ ਹੈ ਇਹਦੇ ਨੁਸਖੇ, ਇਹਦੇ ਜਿਹੜੀ ਡੈਪਥ ਹੈ ਉਹ ਪੜ੍ਹਦੇ ਰਹਿੰਦੇ ਆ। ਇਹਦੇ ਵਿੱਚ ਅਸੀਂ ਜਿਵੇਂ ਪਿਛਲੇ ਜ਼ਮਾਨੇ 'ਚ ਗੁੜਤੀ ਦਿੰਦੇ ਸੀ ਨਾ, ਅਸਲੀ 'ਚ ਗੁੜਤੀ ਨਹੀਂ ਹੁੰਦੀ ਸੀ, ਸਵਰਨ ਪ੍ਰਾਸ਼ਨ ਹੁੰਦਾ ਸੀ।
ਇਹ ਤਾਂ ਗੰਦ ਚ ਪੈਦਾ ਹੁੰਦਾ, ਹਸਪਤਾਲ ਚ ਕਿਵੇਂ ਪੈਦਾ ਹੋ ਗਿਆ ਜੀ?
ਖੂਬਸੂਰਤੀ ਦਾ ਪ੍ਰਤੀਕ ਹੈ, ਠੀਕ ਹੈ, ਔਰ ਸਵੱਛਤਾ ਦਾ ਵੀ ਪ੍ਰਤੀਕ ਹੈ ਕਿ ਤੁਹਾਡੀ ਇਹ ਸਾਰੀਆਂ ਬਿਮਾਰੀਆਂ ਦੂਰ ਹੋਣਗੀਆਂ ਤੇ ਕਮਲ ਵਾਂਗੂ ਤੁਸੀਂ ਵੀ ਖਿਲਣ ਲੱਗ ਜਾਓਗੇ।
ਇੱਥੇ ਵੀ ਗੁਲਾਬ ਪਿਆ ਤੇ ਮੈਮ, ਗੁਲਾਬ ਰੱਖਣ ਦਾ ਕੀ ਕਾਰਨ ਹੈ ਇਹ ਵਾਲਾ?
ਆ ਸਾਡੇ ਧਨਵੰਤਰੀ ਭਗਵਾਨ ਜੀ ਹੈ, ਆਯੁਰਵੇਦ ਦੇ ਗੁਰੂ ਹੈ, ਜਿਨ੍ਹਾਂ ਨੇ ਸਾਨੂੰ ਗਿਆਨ ਦਿੱਤਾ ਹੈ, ਆਯੁਰਵੇਦ ਦਾ ਗਿਆਨ ਦਿੱਤਾ ਹੈ। ਆ ਉਸ ਟਾਈਮ ਤੇ ਤੁਸੀਂ ਕਹਿ ਸਕਦੇ ਹੋ ਸਾਇੰਟਿਸਟ ਸੀ। ਇਹਨਾਂ ਦੀ ਅਸੀਂ ਸਵੇਰੇ ਉੱਠ ਕੇ ਪੂਜਾ ਕਰਕੇ ਇੱਥੇ ਫੁੱਲਾਂ ਦੇ ਨਾਲ ਇਹਨਾਂ ਦਾ ਸਤਿਕਾਰ ਕਰਦੇ ਹਾਂ, ਪ੍ਰੇਅਰ ਕਰਦੇ ਹਾਂ।
ਇਸ ਤੋਂ ਅੱਗੇ ਤੁਸੀਂ ਬਹੁਤ ਸਾਰਾ ਢੇਰ ਲਾ ਰੱਖਿਆ ਸਰਟੀਫਿਕੇਟਾਂ ਦਾ, ਮੁੱਲ ਤਾਂ ਨਹੀਂ ਖਰੀਦ ਲਏ ਜਿਵੇਂ ਅੱਜ ਕੱਲ੍ਹ ਰਿਵਾਜ ਹੈ?
ਜਿਵੇਂ ਜਿਵੇਂ ਜਿੱਥੋਂ ਜਿੱਥੋਂ ਮੈਨੂੰ ਡਾਇਰੈਕਸ਼ਨਸ ਮਿਲੀਆਂ, ਮੈਂ ਉੱਥੋਂ ਉੱਥੋਂ ਗਿਆਨ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਆ ਨੰਬਰ ਹੈ ਛਿਹੱਤਰ ਪੰਜ ਸੌ ਅਠਾਸੀ ਬਾਰਾਂ ਪੰਜ ਸੌ ਪੈਂਤੀ, ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹਦੇ ਲਾਉਣ ਦਾ ਮਤਲਬ ਇਹੀ ਹੈ ਕਿ ਤੁਸੀਂ ਇੰਨੇ ਸੋਹਣਾ ਬਣਾ ਕੇ ਭੇਜਦੇ ਹੋ ਵਾਪਸ।
ਆਯੁਰਵੇਦ ਤੁਹਾਨੂੰ ਸਭ ਨੂੰ ਹੀ ਤਨ ਤੋਂ ਵੀ ਸੁੰਦਰ ਬਣਾਏਗਾ, ਮਨ ਤੋਂ ਵੀ ਸੁੰਦਰ ਬਣਾਏਗਾ। ਕਿ ਆਯੁਰਵੈਦਿਕ ਪ੍ਰੀ ਬ੍ਰਾਈਡਲ ਟ੍ਰੀਟਮੈਂਟ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਲੋਕ ਰਹਿੰਦੇ ਹੋਣਗੇ, ਉਹਨੂੰ ਬਸਤੀ ਕਿਹਾ ਜਾਂਦਾ ਹੈ। ਨਾਸਿਆ, ਨਾਸਿਆ ਤੋਂ ਸ਼ਾਇਦ ਨਸ਼ੇ ਨੂੰ ਜੋੜ ਸਕਦੇ ਆ।
ਵਮਨ ਹੈ, ਵੋਮਿਟਿੰਗ ਲਗਵਾਉਣਾ, ਵਿਰੇਚਨ ਹੁੰਦਾ ਹੈ, ਲੂਜ਼ ਮੋਸ਼ਨ ਲਗਾਉਂਦੇ ਆ। ਬਸਤੀ ਇੱਕ ਅਨੀਮਾ ਹੁੰਦਾ ਜਿਹੜਾ ਮੈਡੀਸਿਨ ਨਾਲ ਅਨੀਮਾ ਦੇਈਦਾ, ਜਿਹੜੀ ਅਬਜ਼ੋਰਬ ਹੁੰਦੀ ਹੈ। ਨਸਿਆ ਵਿੱਚ ਨੱਕ ਵਿੱਚ ਦਵਾਈ ਪਾਈ ਜਾਂਦੀ ਹੈ, ਨਸਿਆ ਮੀਨਸ ਨੱਕ, ਤੇ ਰਕਤ ਮੋਕਸ਼ਨ ਵਿੱਚ ਲੀਚ ਥੈਰੇਪੀ ਕੀਤੀ ਜਾਂਦੀ ਹੈ, ਜੋਂਕ ਦੀ ਜਿਹੜੀ ਤੁਸੀਂ ਸੁਣਿਆ।
ਬਹੁਤ ਜੋਕਾਂ ਹੁੰਦੀਆਂ ਹੋਣੀਆਂ, ਤੁਹਾਨੂੰ ਆ ਕੇ ਇਹ ਨਹੀਂ ਕਹਿੰਦੇ ਕਿ ਅਸੀਂ ਆਪਦੀ ਜੋਕ ਨਾਲ ਹੀ ਲੈ ਆਵਾਂਗੇ?
ਬੜਾ ਹਾਸਾ ਵੀ ਆਉਂਦਾ, ਮੈਂ ਕਹਿੰਦੀ ਆ ਉਹ ਵਾਲੀ ਜੋਂਕ ਨਹੀਂ ਲੱਗੇਗੀ ਕਿਉਂਕਿ ਉਹ ਅੱਛਾ এনवायरमेंਟ ਵਿੱਚ ਨਹੀਂ ਪਲੀਆਂ ਹੁੰਦੀਆਂ।
ਜਿਨ੍ਹਾਂ ਨੂੰ ਆਈ ਵੀ ਐਫ ਵਾਲਿਆਂ ਨੇ ਵੀ ਜਵਾਬ ਦਿੱਤਾ ਸੀ, ਉਸ ਤੋਂ ਬਾਅਦ ਵੀ ਕਨਸੀਵ ਨਹੀਂ ਹੋ ਰਹੇ ਸੀ, ਤੇ ਤੁਹਾਡੇ ਕੋਲ ਉਹਨਾਂ ਜੋੜਿਆਂ ਨੇ ਵੀ ਕਨਸੀਵ ਕੀਤਾ, ਤੇ ਇਹ ਤਾਂ ਆਪਣੇ ਆਪ ਦੇ ਵਿੱਚ ਬੜੇ ਪੁੰਨ ਦਾ ਕੰਮ ਕਰ ਰਹੇ ਹੋ।
ਸਰ, ਇਹਦੇ ਵਿੱਚ ਅਸੀਂ ਆਯੁਰਵੈਦਿਕ ਪੰਚਕਰਮਾ ਟ੍ਰੀਟਮੈਂਟ ਮੈਂ ਜਿਹੜਾ ਤੁਹਾਨੂੰ ਹੁਣੇ ਦੱਸ ਹੀ ਰਹੀ ਸੀ, ਉਹ ਕਰਵਾਉਂਦੇ ਆ। ਉਸ ਤੋਂ ਬਾਅਦ ਕੁਝ ਮੈਡੀਸਿਨਸ ਦਿੱਤੀਆਂ ਜਾਂਦੀਆਂ, ਜਿਹੜੀਆਂ ਬਹੁਤ ਹੀ ਵਾਜੀਕਰਨ ਰਸਾਇਣ ਮੈਡੀਸਿਨਸ ਹੁੰਦੀਆਂ। ਜਿਹੜਾ ਤਣਾਅ ਹੈ, ਜਿਹੜਾ ਅੱਜਕੱਲ੍ਹ ਬਹੁਤ ਵਧੀ ਜਾ ਰਿਹਾ, ਉਹਦੇ ਉੱਤੇ ਕੰਮ ਕਰਦਾ ਤੇ ਤੁਸੀਂ ਹੈਲਦੀ ਔਰ ਹੈਪੀ ਰਹਿੰਦੇ ਹੋ। ਆ ਸਾਡਾ ਓਟੀ ਬੈੱਡ ਹੈ, ਕਹਿ ਸਕਦੇ ਹਾਂ ਆਯੁਰਵੈਦਿਕ ਓਟੀ ਬੈੱਡ ਹੈ।
ਜੀ
ਇਹਦੇ 'ਚ ਅਸੀਂ ਸਾਰੇ ਪ੍ਰੋਸੀਜਰ ਕਰਦੇ ਹਾਂ।
ਤੇਲ ਹੀ ਤੇਲ ਹੋਇਆ ਪਿਆ, ਕਿਹੜੀ ਕੋਲੂ ਤੋਂ ਤੁਸੀਂ ਤੇਲ ਲਿਆਉਣੇ ਹੋ ਜੀ ਇੰਨਾ?
ਸਾਰੇ ਆਯੁਰਵੈਦਿਕ ਪ੍ਰੀਪਰੇਸ਼ਨਸ ਆਪਣੇ ਕੋਲੋਂ ਹੀ ਅਸੀਂ ਕਰਦੇ ਹਾਂ ਤੇ ਆਹ ਸਾਰਾ ਅਸੀਂ ਕੇਰਲਾ ਤੋਂ ਮੰਗਵਾਇਆ ਹੋਇਆ ਸਾਰਾ ਸਮਾਨ।
ਜੀ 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 ਜੀ। ਸੰਦੂਕ ਕੀ ਰੱਖਿਆ ਹੋਇਆ ਇਹਦੇ ਵਿੱਚ, ਕੀ ਬੰਦ ਬੁੰਦ ਕਰਦੇ ਹੋ ਜੀ ਤੁਸੀਂ? ਇਹ ਖਜ਼ਾਨਾ ਹੈ, ਮੈਨੂੰ ਲੱਗਦਾ ਇਹ ਖਜ਼ਾਨਾ, ਇਹਦੇ ਵਿੱਚ ਕੀ ਆ ਜੀ, ਇਹ ਦੱਸੋ ਜੀ।
ਮੂੰਹ ਇਹਦਾ ਬਾਹਰ ਹੁੰਦਾ, ਬਾਕੀ ਬੋਡੀ ਅੰਦਰ ਹੁੰਦੀ ਹੈ ਤੇ ਫਿਰ ਸਟੀਮ ਦੇ ਦਿੱਤੀ ਜਾਂਦੀ ਹੈ।
ਜੀ
ਜਾਂ ਆਯੁਰਵੇਦ ਬੋਰਿੰਗ ਲੱਗਦਾ ਹੈ ਲੱਗ ਲੋਕਾਂ ਨੂੰ ਤੇ ਥੋੜਾ ਜਿਹਾ ਅੰਦਰ ਵੜਦੇ, ਕਿਉਂਕਿ ਇੱਥੇ ਆਇਲਸ ਦੀ ਸਮੈਲ ਤੁਹਾਨੂੰ ਆ ਵੀ ਰਹੀ ਹੋਣੀ ਹੈ, ਤੇ ਬੋਰਿੰਗ ਨਾ ਲੱਗੇ, ਐਂਟਰਟੇਨਿੰਗ ਜਿਹਾ ਲੱਗੇ, ਥੋੜਾ ਜਿਹਾ ਅਸੀਂ ਥੋੜਾ ਮਾਡਰਨ ਟੱਚ ਦਿੱਤਾ ਹੋਇਆ ਹੈ।
ਜੀ
ਮਸਾਜ ਹੁੰਦੀ ਹੈ, ਉਹ ਮੇਲ ਦੀ ਮੇਲ ਹੀ ਕਰਦਾ ਔਰ ਫੀਮੇਲ ਦੀ ਫੀਮੇਲ ਕਰਦੀ ਹੈ, ਦੋ ਪਰਸਨ ਕਰਦੇ ਆ ਸਾਡੇ ਸੈਂਟਰ ਵਿੱਚ।
ਜੇਕਰ ਤੁਹਾਡੇ ਕੋਲ ਕੋਈ ਸਰੀਰਕ ਪੱਖੋਂ ਜਿਹਨੂੰ ਬਿਮਾਰੀ ਆ ਜਾਂ ਮਾਨਸਿਕ ਪੱਖੋਂ ਮਿਲਦਾ, ਤਾਂ ਕਿੰਨੇ ਕੁ ਟਾਈਮ ਦੇ ਵਿੱਚ ਉਹ ਠੀਕ ਮਹਿਸੂਸ ਕਰਨ ਲੱਗ ਜਾਂਦਾ?
ਸਰ, ਜਦੋਂ ਕਈ ਵਾਰ ਤੇ ਪੇਸ਼ੈਂਟ ਪਹਿਲੇ ਦਿਨ ਹੀ ਬੜਾ ਖੁਸ਼ ਹੋ ਜਾਂਦਾ ਹੈ ਤੇ ਬੜਾ ਰਿਲੈਕਸ ਹੋ ਕੇ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Punjab Planet ਦੇ ਨਾਲ ਜੁੜੇ ਹੋ। Doctor Navgeet Kaur B M S Ayurvedic specialist ਨੇ, ਉਹਨਾਂ ਦੇ ਹਸਪਤਾਲ ਦੇ ਵਿੱਚ ਪਹੁੰਚੇ ਹਾਂ, ਜਿਹੜਾ ਕਿ ਦਾਅਵਾ ਕਰਦੇ ਨੇ ਕਿ ਇੱਥੇ ਪੈਰਾਂ ਤੋਂ ਲੈ ਕੇ ਸਿਰ ਤੱਕ ਕੋਈ ਵੀ ਬਿਮਾਰੀ ਹੋਵੇ ਤਾਂ ਇਲਾਜ ਕਰ ਦਿੰਦੇ ਨੇ। ਤੇ ਨਾਲ ਜਿਹੜੀ ਸਾਡੀ ਕੁੜੀ ਆਈ ਸੀ ਉਹ ਪਿੱਛੇ ਖੜੀ ਹੈ। ਬਈ ਆਜੋ ਤੁਸੀਂ ਵੀ, ਤੇ ਨਾਲ ਹੀ ਆਜੋ, ਤੇ ਨਾਲ ਆ ਕੇ ਤੁਸੀਂ ਵੀ ਆਪਣੀ ਇੰਟਰੋ ਹੈ ਜਿਹੜੀ ਉਹ ਜ਼ਰੂਰ ਦੇ ਦਿਓ।
ਜੀ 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 ਜ਼ਰੂਰ ਜ਼ਰੂਰ ਜੀ। ਸਤਿ ਸ਼੍ਰੀ ਅਕਾਲ ਜੀ, ਇਹ ਹਨ ਸੁਖਵਿੰਦਰ ਸ਼ੇਰਗਿੱਲ ਜੀ, ਮੈਂ ਸ਼ਹਿਨਾਜ਼ ਜੀ। ਆਪਣੀ ਟ੍ਰੈਫਿਕ ਤੇ ਡਿਊਟੀ ਲੱਗੀ ਹੋਈ ਸੀ, ਹਨੇਰਾ ਵੀ ਹੋਈ ਜਾਂਦਾ। ਚਲੋ ਜਲਦੀ ਜਲਦੀ ਅੰਦਰ ਆ ਜਾਓ ਜੀ, ਆਪਾਂ ਤੁਹਾਡੀ ਡਾਕਟਰ ਨਾਲ ਜਿਹੜੀ ਮੁਲਾਕਾਤ ਕਰਾਉਣੇ ਆ। ਤਾਂ ਡਾਕਟਰ ਨਵਗੀਤ ਕੌਰ ਜਿਹੜੇ ਬੈਠੇ ਹੋਏ ਨੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਹਾਂਜੀ, ਡਾਕਟਰ ਸਾਹਿਬ ਦਾਅਵਾ ਕਰ ਰਹੇ ਨੇ, ਕਹਿੰਦੇ ਅਸੀਂ ਹਰ ਪ੍ਰਕਾਰ ਦੀ ਕੋਈ ਵੀ ਸਮੱਸਿਆ ਹੋਵੇ, ਚਾਹੇ ਬੰਦਿਆਂ ਨੂੰ ਹੋਵੇ ਚਾਹੇ ਔਰਤਾਂ ਨੂੰ ਹੋਵੇ, ਹਰੇਕ ਸਮੱਸਿਆ ਜਿਹੜਾ ਜੜ ਤੋਂ ਪੱਕਾ ਹੱਲ ਕਰਦੇ ਨੇ। ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਹਰ ਸਮੱਸਿਆ ਦਾ ਜਿਹੜਾ ਹੱਲ ਅਸੀਂ ਚੁਟਕੀਆਂ ਦੇ ਵਿੱਚ ਕਰ ਦਿੰਦੇ ਹਾਂ, ਜੜ ਤੋਂ ਪੈਣਾ ਸਿਰਾ ਲਾ ਦਿੰਦੇ ਹੋ, ਇਹੋ ਜਿਹਾ ਕਿਹੜਾ ਜਾਦੂ ਟੂਣਾ ਜੋ ਕੋਲ ਰੱਖੀ ਬੈਠੇ ਹੋ ਤੁਸੀਂ?
ਇਹੋ ਜਿਹਾ ਜਾਦੂ ਟੋਨਾ ਤੇ ਨਹੀਂ ਮੈਂ ਕਹੂੰਗੀ, ਮੈਂ ਕਹੂੰਗੀ ਵੀ ਆਯੁਰਵੈਦਿਕ ਪੰਚਕਰਮਾ ਟ੍ਰੀਟਮੈਂਟ ਅਸੀਂ ਦਿੰਦੇ ਹਾਂ, ਜਿਹਦੇ ਨਾਲ ਅਸੀਂ ਪਰਮਾਨੈਂਟਲੀ ਰੋਗ ਮੁਕਤ ਮਰੀਜ਼ ਨੂੰ ਕਰ ਦਿੰਦੇ ਹਾਂ।
ਜੀ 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 ਜੀ
ਠੀਕ ਹੈ ਜੀ, ਉਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਜੀ ਜੀ ਜੀ। ਜਿੱਦਾਂ ਹਨਾ ਤੁਸੀਂ ਨਾਲ ਨਾਲ ਤੁਹਾਡੇ ਸਰਟੀਫਿਕੇਟ ਵੀ ਦੇਖ ਰਹੇ ਆ, ਪੂਰਾ ਢੇਰ ਹੀ ਲੱਗਿਆ ਹੋਇਆ ਹੈ। ਇਹ ਮਤਲਬ ਪੜ੍ਹਨ ਪੁੜਨ ਨੂੰ ਕਿਵੇਂ ਟਾਈਮ ਕੱਢਦੇ ਸੀ? ਅੱਜ ਕੱਲ੍ਹ ਤਾਂ ਦੇਖਦੇ ਹਾਂ ਜਵਾਕ ਜੇ ਕਾਪੀਆਂ ਕਿਤਾਬਾਂ 'ਚ ਜੀ ਨਹੀਂ ਲੱਗਦਾ ਹੈਗਾ, ਅੱਜ ਕੱਲ੍ਹ ਤਾਂ ਗੀਤ ਹੀ ਲਿਖੀ ਜਾਂਦੇ ਨੇ ਕਾਪੀਆਂ ਤੇ।
ਆਯੁਰਵੇਦ ਹੈ, ਆਯੁਰਵੇਦ ਨੂੰ ਦੀ ਡੈਪਥ ਜਾਣਨ ਲਈ ਉਹਦੇ ਗ੍ਰੰਥ ਤੇ ਪੜ੍ਹਨੇ ਪਏਗੇ। ਜਿਵੇਂ ਆਪਣਾ ਗੁਰੂ ਗ੍ਰੰਥ ਸਾਹਿਬ ਹੈ, ਗ੍ਰੰਥ ਹੈ, ਰਮਾਇਣ ਹੈ, ਮਹਾਭਾਰਤ ਹੈ, ਉੱਦਾਂ ਹੀ ਆਯੁਰਵੇਦ ਵੀ ਇੱਕ ਗ੍ਰੰਥ ਹੈ, ਇਸ ਨੂੰ ਮੰਨਿਆ ਜਾਂਦਾ ਹੈ ਤੇ ਇਹਦੀ ਹਰੇਕ ਸੰਸਕ੍ਰਿਤ ਵਿੱਚ ਲਿਖਿਆ ਗਿਆ ਤੇ ਇਹਦੀ ਡੈਪਥ ਨੂੰ ਜਾਣਨ ਵਾਸਤੇ ਬਹੁਤ ਪੜ੍ਹਨਾ ਪੈਂਦਾ ਹੈ।
ਜੀ ਜੀ ਜੀ। ਹੂੰ ਹੂੰ। ਜੀ ਜੀ ਜੀ। ਜੀ
ਜਦੋਂ ਅਸੀਂ ਫ੍ਰੀ ਹੁੰਦੇ ਹਾਂ, ਅਸੀਂ ਕਿਤਾਬਾਂ ਖੋਲ੍ਹ ਕੇ ਬਹਿ ਜਾਂਦੇ ਹਾਂ, ਸਾਰਾ ਹੈ ਇਹਦੇ ਨੁਸਖੇ, ਇਹਦੇ ਜਿਹੜੀ ਡੈਪਥ ਹੈ ਉਹ ਪੜ੍ਹਦੇ ਰਹਿੰਦੇ ਹਾਂ ਤੇ ਕੁਛ ਨਾ ਕੁਛ ਹਰ ਵਾਰੀ ਕੁਛ ਨਾ ਕੁਛ ਨਵੀਂ ਚੀਜ਼ ਲੱਭਦੀ ਹੈ।
ਜੀ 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 ਜੀ। ਜੀ ਜੀ ਜੀ।
ਹੂੰ
ਆਹ ਗੁਲਾਬ ਦਾ ਫੁੱਲ ਵੀ ਦਿਖਾ ਦਿਓ, ਬੜਾ ਸੋਹਣਾ ਆਹ ਗੁਲਾਬ ਦਾ ਫੁੱਲ ਪਿਆ। ਇਹ ਆਪਾਂ ਦੇ ਦਿੰਦੇ ਹਾਂ ਡਾਕਟਰ ਸਾਹਿਬਾਂ ਨੂੰ। ਲਓ ਜੀ, ਇਹ ਰੈੱਡ ਰੈੱਡ ਲਾਲ ਲਾਲ ਪਿਆਰਾ ਪਿਆਰਾ ਗੁਲਾਬ ਦਾ ਫੁੱਲ ਜੀ। ਹਾਂਜੀ, ਤੁਸੀਂ ਵੀ ਦੱਸਣਾ ਤੁਸੀਂ ਪਹਿਲੀ ਵਾਰ ਕਿਹਨੂੰ ਗੁਲਾਬ ਦਾ ਫੁੱਲ ਦਿੱਤਾ ਸੀ, ਉਹਨਾਂ ਦਾ ਨਾਮ ਜੇ ਕਮੈਂਟ ਬਾਕਸ ਵਿੱਚ ਨਹੀਂ ਦੱਸਣਾ, ਘੱਟੋ ਘੱਟ ਇਹ ਦੱਸ ਦਿਓ ਕਦੋਂ ਦਿੱਤਾ ਸੀ, ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
thank you ਜੀ, thank you.
ਤੇ ਨਾਲ ਨਾਲ ਹੋਰ ਵੀ ਆਪਾਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਇਹ ਗਮਲਾ ਜਿਹਾ ਰੱਖਿਆ ਹੋਇਆ, ਬੇਸਿਕਲੀ ਘਰਾਂ ਦੇ ਵਿੱਚ ਵੀ ਗਮਲਾ ਜਿਹਾ ਹੁੰਦਾ, ਪਰ ਜਦੋਂ ਸੱਸ ਨੂੰਹ ਦੀ ਲੜਾਈ ਜੀ ਹੋ ਜਾਂਦੀ ਹੈ ਜਾਂ ਘਰ ਵਾਲੀ ਘਰ ਵਾਲੀ, ਤਾਂ ਉਦੋਂ ਖਤਰਾ ਜਿਹਾ ਰਹਿੰਦਾ ਵੀ ਕਿਤੇ ਇੱਧਰ ਹੀ ਨਾ ਆ ਜਾਏ ਸਿੱਧਾ, ਹਨਾ। ਤਾਂ ਨਾਲ ਨਾਲ ਇੱਧਰ ਵੀ ਗਮਲਾ ਪਿਆ। ਤੇ ਜਿੱਦਾਂ ਡਾਕਟਰ ਸਾਹਿਬਾ, ਇਹ ਜਿੱਦਾਂ ਫਰੇਮ ਲੱਗਿਆ ਹੋਇਆ, ਬੱਚੇ ਦੀ ਤਸਵੀਰ ਦਿਖਾਈ ਹੋਈ ਹੈ, ਥੋੜ੍ਹਾ ਇਹ ਤੇ ਵੀ ਚਾਨਣਾ ਪਾ ਦਿਓ ਨਾਲ ਨਾਲ ਜੀ।
ਆਹ ਸਵਰਨ ਪ੍ਰਾਸ਼ਨ ਕੇਂਦਰ ਵੀ ਹੈ ਸਾਡਾ। ਇਹਦੇ ਵਿੱਚ ਅਸੀਂ ਜਿਵੇਂ ਪਿਛਲੇ ਜ਼ਮਾਨੇ 'ਚ ਗੁੜਤੀ ਦਿੰਦੇ ਸੀ ਨਾ, ਅਸਲੀ 'ਚ ਗੁੜਤੀ ਨਹੀਂ ਹੁੰਦੀ ਸੀ, ਸਵਰਨ ਪ੍ਰਾਸ਼ਨ ਹੁੰਦਾ ਸੀ।
ਜੀ ਜੀ।
ਹਾਈ ਲੈਵਲ ਦੇ ਜਿਹੜੇ ਰਾਜੇ ਮਹਾਰਾਜੇ ਜਾਂ ਉੱਪਰ ਅਪਰ ਕਲਾਸ ਨੂੰ ਹੀ ਪਿਆਇਆ ਜਾਂਦਾ ਸੀ।
ਜੀ ਜੀ।
ਇਹਦੇ ਵਿੱਚ ਸੋਨੇ ਦੀ ਭਸਮ, ਮੈਡੀਕੇਟਿਡ ਘੀ ਹੁੰਦਾ ਤੇ ਸ਼ਹਿਦ ਹੁੰਦਾ, ਤੇ ਆਹ ਇਮਿਊਨਿਟੀ ਬੂਸਟਰ ਹੈ। ਜਿਵੇਂ ਅੱਜ ਕੱਲ੍ਹ ਵੈਕਸੀਨੇਸ਼ਨ ਹੈ, ਉਸ ਟਾਈਮ ਵੈਕਸੀਨੇਸ਼ਨ ਨਹੀਂ ਹੁੰਦੀ ਸੀ। ਬੱਚੇ ਨੂੰ ਪਹਿਲੇ ਦਿਨ ਤੇ ਜੰਮਦੇ ਆ ਜਿਹੜੀ ਗੁੜਤੀ ਹੈ ਉਹ ਸਵਰਨ ਪ੍ਰਾਸ਼ਨ ਦਿੱਤਾ ਜਾਂਦਾ ਸੀ।
ਅੱਛਾ ਮੈਮ, ਇਹ ਤੁਸੀਂ ਆ ਰੱਖਿਆ ਜੀ ਕਮਲ ਦਾ ਫੁੱਲ, ਤੇ ਕਮਲ ਦਾ ਫੁੱਲ ਬਾਰੇ ਤਾਂ ਕਿਹਾ ਜਾਂਦਾ ਹੈ ਕਿ ਇਹ ਤਾਂ ਗੰਦ 'ਚ ਪੈਦਾ ਹੁੰਦਾ, ਹਸਪਤਾਲ 'ਚ ਕਿਵੇਂ ਪੈਦਾ ਹੋ ਗਿਆ ਜੀ ਇਹ?
ਆ ਦੇਖੋ, ਤੁਹਾਨੂੰ ਪਤਾ ਹੀ ਆ, ਹਾਂ, ਖੂਬਸੂਰਤੀ ਦਾ ਪ੍ਰਤੀਕ ਹੈ, ਠੀਕ ਹੈ, ਔਰ ਸਵੱਛਤਾ ਦਾ ਵੀ ਪ੍ਰਤੀਕ ਹੈ, ਤੇ ਆ ਗੰਦਗੀ ਨੂੰ ਦੂਰ ਦੇ ਵਿੱਚ ਵੀ ਉਗਦਾ ਹੈ ਤੇ ਇੰਨੇ ਪਿਆਰ ਨਾਲ ਸਭ ਨੂੰ ਖੁਸ਼ਬੂ ਤੇ ਸੁੰਦਰਤਾ ਪ੍ਰਦਾਨ ਕਰਦਾ।
ਠੀਕ ਹੈ ਜੀ, ਠੀਕ ਹੈ ਜੀ,
ਇਹੀ ਆਯੁਰਵੇਦ ਦਾ ਗਿਆਨ ਹੈ ਕਿ ਜਿੰਨੀ ਵੀ ਤੁਹਾਨੂੰ ਬਿਮਾਰੀਆਂ, ਕਚਰਾ ਹੈ, ਉਹਦੇ ਵਿੱਚੋਂ ਅਸੀਂ ਤੁਹਾਨੂੰ ਇਹੋ ਜਿਹਾ ਗਿਆਨ ਦੇਣਾ, ਅੰਮ੍ਰਿਤ ਦੇਣਾ ਕਿ ਤੁਹਾਡੀ ਇਹ ਸਾਰੀਆਂ ਬਿਮਾਰੀਆਂ ਦੂਰ ਹੋਣਗੀਆਂ ਤੇ ਕਮਲ ਵਾਂਗੂ ਤੁਸੀਂ ਵੀ ਖਿਲਣ ਲੱਗ ਜਾਓਗੇ।
ਠੀਕ ਹੈ ਜੀ। ਅੱਛਾ, ਇੱਕ ਨਾਲ ਨਾਲ ਇਹਨਾਂ ਨੇ ਆਹ ਵੀ ਲਾਇਆ, ਸਕੈਨਰ ਵੀ ਲਾਇਆ। ਜੇਕਰ ਤੁਸੀਂ ਪੈਸੇ ਪਾਉਣਾ ਚਾਹੁੰਦੇ ਹੋ ਮੈਡਮ ਨੂੰ ਤਾਂ ਤੁਸੀਂ ਸਿੱਧੇ ਇਸ ਇੱਥੇ ਇਸ ਪੇ ਗੂਗਲ ਪੇ 'ਚ ਪਾ ਸਕਦੇ ਹੋ, ਕੋਈ ਵੀ ਕਿਸੇ ਵੀ ਤਰੀਕੇ ਦਾ ਸਕੈਨ ਕਰਕੇ ਪੇ ਕਰ ਸਕਦੇ ਹੋ ਮੈਡਮ ਨੂੰ, ਜੇ ਤੁਸੀਂ ਨੰਬਰ ਪੈਸੇ ਭੇਜਣਾ ਚਾਹੁੰਦੇ ਹੋ ਇਲਾਜ ਤੋਂ ਬਾਅਦ ਜਾਂ ਇਲਾਜ ਤੋਂ ਪਹਿਲਾਂ। ਤੇ ਬਾਹਰ ਆ ਜਾਂਦੇ ਆਪਾਂ, ਤੇ ਨਾਲ ਨਾਲ ਜਿਹੜਾ ਗੁਲਾਬ ਦੇ ਫੁੱਲ ਪਏ ਆ ਬਹੁਤ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਦੇਖਿਆ ਤੁਸੀਂ ਕਿ ਅੰਦਰ ਵੀ ਗੁਲਾਬ ਪਿਆ ਸੀ ਤੇ ਇੱਥੇ ਵੀ ਗੁਲਾਬ ਪਿਆ। ਤੇ ਮੈਮ, ਗੁਲਾਬ ਰੱਖਣ ਦਾ ਕੀ ਕਾਰਨ ਹੈ ਇਹ ਵਾਲਾ ਜੀ?
ਆ ਸਾਡੇ ਧਨਵੰਤਰੀ ਭਗਵਾਨ ਜੀ ਹੈ, ਆਯੁਰਵੇਦ ਦੇ ਗੁਰੂ ਹੈ, ਜਿਨ੍ਹਾਂ ਨੇ ਸਾਨੂੰ ਗਿਆਨ ਦਿੱਤਾ ਹੈ, ਆਯੁਰਵੇਦ ਦਾ ਗਿਆਨ ਦਿੱਤਾ ਹੈ। ਆ ਉਸ ਟਾਈਮ ਤੇ ਤੁਸੀਂ ਕਹਿ ਸਕਦੇ ਹੋ ਸਾਇੰਟਿਸਟ ਸੀ, ਜਿਨ੍ਹਾਂ ਨੇ ਹਰ ਚੀਜ਼ ਦੇ ਉੱਤੇ ਰਿਸਰਚ ਕਰਕੇ ਹੀ ਉਹ ਸੰਸਕ੍ਰਿਤ ਲੈਂਗੁਏਜ ਵਿੱਚ ਆਯੁਰਵੇਦ ਲੈਂਗ ਗ੍ਰੰਥ ਨੂੰ ਬਣਾਇਆ ਤੇ ਇਹਨਾਂ ਨੇ ਪੂਰਾ ਆਯੁਰਵੇਦ ਦਾ ਗਿਆਨ ਦਿੱਤਾ ਹੈ। ਇਹਨਾਂ ਦੀ ਅਸੀਂ ਸਵੇਰੇ ਉੱਠ ਕੇ ਪੂਜਾ ਕਰਕੇ ਇੱਥੇ ਫੁੱਲਾਂ ਦੇ ਨਾਲ ਇਹਨਾਂ ਦਾ ਸਤਿਕਾਰ ਕਰਦੇ ਹਾਂ, ਪ੍ਰੇਅਰ ਕਰਦੇ ਹਾਂ ਤੇ ਫਿਰ ਅਸੀਂ ਆਸ਼ੀਰਵਾਦ ਲੈਂਦੇ ਹਾਂ ਕਿ ਜਿਨ੍ਹਾਂ ਨੂੰ ਵੀ ਅਸੀਂ ਅੱਜ ਵੇਖਾਂਗੇ ਮਰੀਜ਼ਾਂ ਨੂੰ ਸਾਡੇ ਤੇ ਕਿਰਪਾਲਤਾ ਕਰਨਾ ਕਿ ਉਹਨਾਂ ਨੂੰ ਰੋਗ ਤੋਂ ਮੁਕਤ ਕਰ ਸਕੀਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਯੁਰਵੇਦ ਦੇ ਕੋਈ ਸਾਈਡ ਇਫੈਕਟ ਨਹੀਂ ਹੈ, ਬਟ ਇਹਦੇ 'ਚ ਵੀ ਇੱਕ ਕਲਾ ਹੈ, ਤੇ ਤਾਂ ਕਿ ਅਸੀਂ ਰੋਗ ਤੇ ਦੂਰ ਕਰੀਏ ਬਟ ਉਹਨਾਂ ਦਾ ਕੋਈ ਵੀ ਨੁਕਸਾਨ ਵੀ ਨਾ ਹੋਵੇ। ਠੀਕ ਹੈ ਜੀ।
ਅੱਛਾ, ਇੱਕ ਅੱਗੇ ਇਸ ਤੋਂ ਅੱਗੇ ਤੁਸੀਂ ਬਹੁਤ ਸਾਰਾ ਢੇਰ ਲਾ ਰੱਖਿਆ ਸਰਟੀਫਿਕੇਟਾਂ ਦਾ, ਅੰਦਰ ਵੀ ਤੁਸੀਂ ਬਹੁਤ ਸਾਰੇ ਸਰਟੀਫਿਕੇਟ ਰੱਖੇ ਹੋਏ ਨੇ ਤੇ ਇੱਥੇ ਵੀ।
ਹੂੰ
ਇਹ ਇੰਨੇ ਸਰਟੀਫਿਕੇਟ ਹੈ ਕਾਹਦੇ ਨੇ? ਇੱਕ ਮੁੱਲ ਤਾਂ ਨਹੀਂ ਖਰੀਦ ਲਏ ਜਿਵੇਂ ਅੱਜ ਕੱਲ੍ਹ ਰਿਵਾਜ ਹੈ?
ਆ ਸਾਰੇ ਆ ਸਾਰੇ ਆਯੁਰਵੈਦਿਕ ਜਿੰਨੇ ਜਿਵੇਂ ਜਿਵੇਂ ਜਿੱਥੋਂ ਜਿੱਥੋਂ ਮੈਨੂੰ ਡਾਇਰੈਕਸ਼ਨਸ ਮਿਲੀਆਂ, ਮੈਂ ਉੱਥੋਂ ਉੱਥੋਂ ਗਿਆਨ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਕੇਰਲਾ ਗਈ, ਲਖਨਊ, ਆਸਟ੍ਰੇਲੀਆ ਤੱਕ ਮੈਂ ਗਈ ਹਾਂ, ਜਿੱਥੇ ਦੁਬਈ ਗਏ ਹਾਂ, ਜਿੱਥੋਂ ਸਾਨੂੰ ਜੋ ਵੀ ਲੱਭਿਆ ਅਸੀਂ ਉਹਨੂੰ ਖੋਜ ਕੇ ਲਿਆਂਦਾ। ਅਗਨੀਕਰਮ ਹੈ, ਮੈਂ ਬਿਊਟੀ ਦੇ ਉੱਤੇ ਕੀਤਾ ਕੰਮ, ਫਿਰ ਮੈਂ ਕੋਸਮੈਟੋਲੋਜੀ ਦੇ ਉੱਤੇ ਵੀ ਕੀਤਾ, ਫਿਰ ਗਾਇਨੀ ਔਰ ਜਿਹੜੀ ਉੱਤਰ ਬਸਤੀ ਵਗੈਰਾ ਜਿਹੜਾ ਮੈਂ ਦੱਸਦੀ ਹਾਂ, ਪੰਚਕਰਮਾ ਦੇ ਉੱਤੇ ਕੀਤਾ, ਸ਼ਿਰੋਧਾਰਾ ਸਪੈਸ਼ਲਿਸਟ, ਨਾੜੀ ਨਾੜੀ ਪ੍ਰੀਖਿਆ ਵਾਸਤੇ ਮੈਂ ਤਮਿਲਨਾਡੂ ਗਈ ਸੀ। ਇਸ ਤਰ੍ਹਾਂ ਮੈਂ ਹਰ ਜਗ੍ਹਾ ਜਿੱਥੋਂ ਮੈਨੂੰ ਲੱਗਿਆ, ਜਿਹੜੇ ਵਧੀਆ ਮੈਨੂੰ ਲੱਗੇ ਗੁਰੂ ਹੈ ਜਿਹੜੇ ਗਿਆਨ ਵੰਡਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਯੁਰਵੈਦਿਕ ਅੱਧਾ ਗਿਆਨ ਤੇ ਲੋਕਾਂ ਦੇ ਨਾਲ ਹੀ ਆਪਣੇ ਨੁਸਖੇ ਲੈ ਕੇ ਹੀ ਚਲੇ ਜਾਂਦੇ ਆ, ਈਵਨ ਆਪਣੇ ਬੱਚਿਆਂ ਨੂੰ ਵੀ ਨਹੀਂ ਪ੍ਰਦਾਨ ਕਰਦੇ। ਕੁਛ ਇੱਕ ਹੀ ਗੁਰੂ ਹੈ ਜਿਹੜੇ ਆਪਣਾ ਵੰਡਣਾ ਚਾਹੁੰਦੇ ਆ, ਤੇ ਫਿਰ ਜਿੱਥੇ ਉਹ ਸਾਨੂੰ ਲੱਭਿਆ ਗਿਆਨ, ਉਹ ਉੱਥੇ ਅਸੀਂ ਜਾਣ ਦੀ ਕੋਸ਼ਿਸ਼ ਕੀਤੀ।
ਅੱਛਾ, ਅੱਗੇ ਇੱਕ ਚੀਜ਼ ਹੋਰ ਹੈ, ਇਹ ਦਰਸ਼ਕਾਂ ਦੇ ਲਈ ਹੈ, ਉਹਨਾਂ ਨੂੰ ਅਪੀਲ ਕਰਦੀ ਹੈ ਕਿ ਮੈਮ ਦਾ ਜੋ ਹਸਪੀਟਲ ਆ ਉਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਹੈ। ਨੰਬਰ ਹੈ ਛਿਹੱਤਰ ਪੰਜ ਸੌ ਅਠਾਸੀ ਬਾਰਾਂ ਪੰਜ ਸੌ ਪੈਂਤੀ, ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਐਮਰਜੈਂਸੀ ਨੰਬਰ ਵੀ ਹੈ ਸਤਾਨਵੇਂ ਅੱਸੀ ਇਕਹੱਤਰ ਪਚਵੰਜਾ ਸੋਲਾਂ ਹੈ। ਤੇ ਨਾਲ ਦੀ ਨਾਲ ਰਾਤ ਤੋਂ ਨੌ ਵਜੇ ਤੋਂ ਸਵੇਰ ਦੇ ਅੱਠ ਵਜੇ ਤੱਕ ਡਾਕਟਰ ਦੀ ਫੀਸ ਜਿਹੜੀ ਥੋੜ੍ਹੀ ਤੁਹਾਨੂੰ ਵੱਧ ਦੇਣੀ ਪਵੇਗੀ। ਆਮ ਨਾਰਮਲ ਨਾਲੋਂ ਡਾਕਟਰਾਂ ਦੀ ਫੀਸ ਘੱਟ ਹੈ, ਪਰ ਇਸ ਹਸਪੀਟਲ ਦੇ ਅਕੋਰਡਿੰਗ ਜਿਹੜਾ ਇਸ ਸਮੇਂ ਥੋੜ੍ਹੀ ਵੱਧ ਐਮਰਜੈਂਸੀ ਜਿਹੜੀ ਫੀਸ ਹੈ ਉਹ ਅੱਠ ਅੱਠ ਤੋਂ ਉਹ ਹੈ।
ਅਮਰ ਐਮਰਜੈਂਸੀ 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 ਜਿਹੜਾ ਅੱਠ ਤੋਂ ਬਾਅਦ ਹੈ ਤੇ ਨੌ ਵਜੇ ਸਵੇਰ ਦੇ ਵੇਲੇ ਮਿਡ ਨਾਈਟ ਦੇ ਵਿੱਚ ਜੇ।
ਠੀਕ ਹੈ ਜੀ। ਤੇ ਨਾਲ ਦੀ ਨਾਲ ਇੱਧਰ ਨੇ ਜਿਹੜੇ ਮੈਮ ਤੁਸੀਂ ਲਾਏ ਨੇ, ਜਦੋਂ ਤੁਹਾਡੇ ਕੋਲ ਕੋਈ ਆਉਂਦਾ ਤਾਂ ਇਹਦੇ ਲਾਉਣ ਦਾ ਮਤਲਬ ਇਹੀ ਹੈ ਕਿ ਤੁਸੀਂ ਇੰਨੇ ਸੋਹਣਾ ਬਣਾ ਕੇ ਭੇਜਦੇ ਹੋ ਵਾਪਸ?
ਬਿਲਕੁਲ ਜੀ, ਬਿਲਕੁਲ ਆਹੀ ਮਤਲਬ ਹੈ। ਆਯੁਰਵੇਦ ਤੁਹਾਨੂੰ ਸਭ ਨੂੰ ਹੀ ਤਨ ਤੋਂ ਵੀ ਸੁੰਦਰ ਬਣਾਏਗਾ, ਮਨ ਤੋਂ ਵੀ ਸੁੰਦਰ ਬਣਾਏਗਾ। ਤੇ ਵੈਸੇ ਆ ਲਗਾਉਣ ਦਾ ਮਕਸਦ ਹੈ ਕਿ ਅਸੀਂ ਜਿਹੜਾ ਬ੍ਰਾਈਡਲ, ਅੱਜ ਕੱਲ੍ਹ ਲੋਕ ਪਤਾ ਨਹੀਂ ਕੀ ਕੀ ਕੈਮੀਕਲਸ ਲਗਵਾ ਰਹੇ ਆ, ਅਸੀਂ ਬ੍ਰਾਈਡਲ ਜਿਹੜਾ ਪ੍ਰੀ ਬ੍ਰਾਈਡਲ ਟਰੀਟਮੈਂਟ ਹੁੰਦਾ ਆ, ਮੈਂ ਕਹਿਣਾ ਚਾਹੁੰਦੀ ਹਾਂ ਕਿ ਆਯੁਰਵੈਦਿਕ ਪ੍ਰੀ ਬ੍ਰਾਈਡਲ ਟਰੀਟਮੈਂਟ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਨੈਚੁਰਲ ਬਿਊਟੀ ਔਰ ਪਿਓਰ ਸਕਿਨ ਮਿਲੇਗੀ। ਹਾਂਜੀ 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 ਹਾਂਜੀ
ਓਕੇ, ਇੱਕ ਚੀਜ਼ ਤੁਸੀਂ ਆ ਵੀ ਲਾਇਆ ਹੈ, ਇਹ ਬਾਮਨ ਬਸਤੀ ਨਾਸਿਆ, ਕਿਉਂਕਿ ਇਹ ਤੋਂ ਕੀ ਭਾਵ ਹੈ?
ਹਾਂਜੀ ਆਸ ਜੀ,
ਕਿਉਂਕਿ ਹਮੇਸ਼ਾ ਇਹ ਮੰਨਿਆ ਜਾਂਦਾ ਕਿ ਬਸਤੀ ਕੋਈ ਕਿਸੇ ਲੋਕ ਰਹਿੰਦੇ ਹੋਣਗੇ ਉਹਨੂੰ ਬਸਤੀ ਕਿਹਾ ਜਾਂਦਾ ਹੈ, ਨਾਸਿਆ ਨਾਸਿਆ ਤੋਂ ਸ਼ਾਇਦ ਨਸ਼ੇ ਨੂੰ ਜੋੜ ਸਕਦੇ ਆ, ਤਾਂ ਇਹਦੇ ਇਹ ਪੂਰੇ ਬੋਰਡ ਦਾ ਕੀ ਭਾਵ ਹੈ ਜੀ?
ਬਿਲਕੁਲ ਸਹੀ। ਆਹ ਥੋਟ ਪ੍ਰੋਸੈਸ ਮੇਰਾ ਬਿਲਕੁਲ ਕੰਮ ਨਹੀਂ ਕੀਤਾ ਸੀ ਵੀ ਬਸਤੀ ਤੋਂ ਆ ਲੱਗਿਆ।
ਓਕੇ ਓਕੇ
ਆ ਆਯੁਰਵੈਦਿਕ ਸੰਸਕ੍ਰਿਤ ਵਰਡਸ ਹੈ।
ਠੀਕ ਹੈ,
ਵਮਨ ਹੈ ਵੋਮਿਟਿੰਗ ਲਗਵਾਉਣਾ, ਵਿਰੇਚਨ ਹੁੰਦਾ ਲੂਜ਼ ਮੋਸ਼ਨ ਲਗਾਉਂਦੇ ਆ, ਬਸਤੀ ਇੱਕ ਅਨੀਮਾ ਹੁੰਦਾ ਜਿਹੜਾ ਮੈਡੀਸਿਨ ਨਾਲ ਅਨੀਮਾ ਦੇਈਦਾ, ਜਿਹੜੀ ਅਬਜ਼ੋਰਬ ਹੁੰਦੀ ਹੈ। ਨਸਿਆ ਵਿੱਚ ਨੱਕ ਵਿੱਚ ਦਵਾਈ ਪਾਈ ਜਾਂਦੀ ਹੈ, ਨਸਿਆ ਮੀਨਸ ਨੱਕ, ਤੇ ਰਕਤ ਮੋਕਸ਼ਨ ਵਿੱਚ ਲੀਚ ਥੈਰੇਪੀ ਕੀਤੀ ਜਾਂਦੀ ਹੈ, ਜੋਂਕ ਦੀ ਜਿਹੜੀ ਤੁਸੀਂ ਸੁਣਿਆ। ਉਹ ਤੋਂ ਪਹਿਲਾਂ ਸਨੇਹਪਾਨ ਘੀ ਪਿਆਇਆ ਜਾਂਦਾ ਹੈ ਜਾਂ ਅਭਿਅੰਗ ਫੁੱਲ ਬੋਡੀ ਮਸਾਜ ਹੈ, ਸਵੇਦਨ ਮਤਲਬ ਸਟੀਮ ਹੈ।
ਠੀਕ ਹੈ।
ਆਹ ਪਹਿਲਾਂ ਕਰਮ, ਪੂਰਵ ਕਰਮ ਮਤਲਬ ਪਹਿਲਾ ਪੰਚ ਕਰਮ ਤੋਂ ਕਰਨ ਨੇ ਔਰ ਉਸ ਤੋਂ ਬਾਅਦ ਆਹ ਵਾਲੇ ਟ੍ਰੀਟਮੈਂਟ ਦਿੱਤੇ ਜਾਂਦੇ ਹੈ।
ਅੱਛਾ, ਇੱਕ ਨਾ ਅਸੀਂ ਜਦੋਂ ਖੁਦ ਵੀ ਮੈਂ ਨਹਾਉਂਦਾ ਰਿਹਾ ਜੀ, ਹੁਣ ਟੋਬੇ ਉਦੋਂ ਸਾਫ਼ ਹੁੰਦੇ ਸੀ, ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਉੱਥੇ ਜੋਕਾਂ ਬਹੁਤ ਚਿੰਬੜ ਜਾਂਦੀਆਂ ਸੀ।
ਹਾਂਜੀ ਹਾਂਜੀ
ਅੱਜ ਕੱਲ੍ਹ ਵੀ ਟੋਬਿਆਂ ਦੇ ਵਿੱਚ ਬਹੁਤ ਜੋਕਾਂ ਹੁੰਦੀਆਂ ਹੋਣੀਆਂ। ਤੁਹਾਨੂੰ ਆ ਕੇ ਇਹ ਨਹੀਂ ਕਹਿੰਦੇ ਕਿ ਅਸੀਂ ਆਪਦੀ ਜੋਕ ਨਾਲ ਹੀ ਲੈ ਆਵਾਂਗੇ?
ਬਿਲਕੁਲ ਹੁੰਦੀ ਹੈ, ਬਿਲਕੁਲ ਕਹਿੰਦੇ ਆ। ਮੈਨੂੰ ਬੜਾ ਹਾਸਾ ਵੀ ਆਉਂਦਾ, ਮੈਂ ਕਹਿੰਦੀ ਆ ਉਹ ਵਾਲੀ ਜੋਂਕ ਨਹੀਂ ਲੱਗੇਗੀ ਕਿਉਂਕਿ ਉਹ ਅੱਛਾ ਇਨਵਾਇਰਨਮੈਂਟ ਵਿੱਚ ਨਹੀਂ ਪਲੀਆਂ ਹੁੰਦੀਆਂ। ਜਿਹੜੀ ਆਯੁਰਵੈਦਿਕ ਜੋਂਕਸ ਹੁੰਦੀਆਂ ਉਹ ਪ੍ਰੋਪਰ ਇੱਕ ਆਯੁਰਵੈਦਿਕ ਇਨਵਾਇਰਨਮੈਂਟ, ਫਰੈਸ਼ ਵਾਟਰ ਵਿੱਚ, ਬਿਲਕੁਲ ਤਾਜ਼ੇ ਪਾਣੀ ਵਿੱਚ ਔਰ ਅੱਛੀ ਖੁਰਾਕ ਦੇ ਕੇ ਹੀ ਪਾਲੀਆਂ ਜਾਂਦੀਆਂ ਸੁਪਰਵਿਜ਼ਨ ਵਿੱਚ, ਤੇ ਤਾਂ ਕਿ ਉਹ ਕਿਸੇ ਨੂੰ ਲਗਾਈਆਂ ਜਾਣ ਤੇ ਕਿਸੇ ਨੂੰ ਕੋਈ ਸਕਿਨ ਅਲਰਜੀ ਜਾਂ ਕੋਈ ਨੁਕਸਾਨ ਨਾ ਪਹੁੰਚਾਉਣ। ਇਸ ਕਰਕੇ ਟੋਬਿਆਂ ਵਾਲੀ ਪਲੀਜ਼ ਮੈਂ ਰਿਕੁਐਸਟ ਕਰੂੰਗੀ, ਪਾਰਕਾਂ, ਟੋਬੇ ਜਾਂ ਬਾਰਿਸ਼ਾਂ 'ਚ ਨਿਕਲ ਜਾਂਦੀ, ਉਹ ਕਦੇ ਵੀ ਯੂਜ਼ ਨਾ ਕਰਨਾ ਔਰ ਬਿਨਾਂ ਸੁਪਰਵਿਜ਼ਨ ਤੋਂ ਨਾ ਯੂਜ਼ ਕਰਨਾ।
ਅੱਛਾ, ਇੱਕ ਚੀਜ਼ ਹੋਰ ਇੱਧਰ ਬੜੀ ਖੂਬਸੂਰਤ ਤਸਵੀਰ ਹੈ ਕਿ ਵਿਚਾਲੇ ਬੱਚਾ ਪਿਆ ਤੇ ਇੱਕ ਸਾਈਡ ਤੇ ਮਾਂ ਤੇ ਪਿਓ ਪਏ ਨੇ।
ਹੂੰ
ਤੇ ਬਹੁਤ ਵਾਰ ਤੁਸੀਂ ਆਫ the record ਦੱਸ ਰਹੇ ਸੀ ਕਿ ਬਹੁਤ ਸਾਰੇ ਅਜਿਹੇ ਜੋੜਿਆਂ ਦੇ ਸਕਸੈਸਫੁਲ ਕੇਸ ਹੋਏ ਨੇ ਜਿਨ੍ਹਾਂ ਨੂੰ ਆਈ ਵੀ ਐਫ ਵਾਲਿਆਂ ਨੇ ਵੀ ਜਵਾਬ ਦਿੱਤਾ ਸੀ, ਉਸ ਤੋਂ ਬਾਅਦ ਵੀ ਕਨਸੀਵ ਨਹੀਂ ਹੋ ਰਹੇ ਸੀ, ਤੇ ਤੁਹਾਡੇ ਕੋਲ ਉਹਨਾਂ ਜੋੜਿਆਂ ਨੇ ਵੀ ਕਨਸੀਵ ਕੀਤਾ, ਤੇ ਇਹ ਤਾਂ ਆਪਣੇ ਆਪ ਦੇ ਵਿੱਚ ਬੜੇ ਪੁੰਨ ਦਾ ਕੰਮ ਕਰ ਰਹੇ ਹੋ। ਇਸ ਬਾਰੇ ਦੱਸੋ ਕੀ ਕਨਸੈਪਟ ਆ?
ਸਰ, ਇਹਦੇ ਵਿੱਚ ਅਸੀਂ ਆਯੁਰਵੈਦਿਕ ਪੰਚਕਰਮਾ ਟ੍ਰੀਟਮੈਂਟ ਮੈਂ ਜਿਹੜਾ ਤੁਹਾਨੂੰ ਹੁਣੇ ਦੱਸ ਹੀ ਰਹੀ ਸੀ ਉਹ ਕਰਵਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਫੀਮੇਲ ਔਰ ਮੇਲ ਦੇ ਜਿਹੜੇ ਰੂਟ ਕੋਜ਼ ਹੈ, ਕੀ ਕਾਰਨ ਹੈ, ਉਹ ਲੱਭ ਕੇ ਉਹਦੇ ਉੱਤੇ ਟ੍ਰੀਟਮੈਂਟ ਦਿੱਤਾ ਜਾਂਦਾ।
ਠੀਕ,
ਪ੍ਰੋਪਰ ਉੱਤਰ ਬਸਤੀ ਹੁੰਦੀ ਹੈ ਜਾਂ ਫਿਰ ਉਹਨਾਂ ਦੇ ਹੋਰ ਬਹੁਤ ਸਾਰੀ ਥੈਰੇਪੀਜ਼ ਕੀਤੀਆਂ ਜਾਂਦੀਆਂ। ਉਸ ਤੋਂ ਬਾਅਦ ਕੁਝ ਮੈਡੀਸਿਨਸ ਦਿੱਤੀਆਂ ਜਾਂਦੀਆਂ ਜਿਹੜੀਆਂ ਬਹੁਤ ਹੀ ਵਾਜੀਕਰਨ ਰਸਾਇਣ ਮੈਡੀਸਿਨਸ ਹੁੰਦੀਆਂ, ਜਿਹੜੀਆਂ ਬਹੁਤ ਹੀ ਜਲਦੀ ਫਾਸਟ ਆਪਾਂ ਨੂੰ ਰਿਜ਼ਲਟ ਦਿੰਦੀ ਆ। ਤਿੰਨ ਤੋਂ ਚਾਰ ਮਹੀਨੇ ਦਾ ਪ੍ਰੋਸੈਸ ਹੁੰਦਾ, ਉਹਦੇ ਵਿੱਚ ਪੇਸ਼ੈਂਟ ਮੋਸਟਲੀ ਕਨਸੀਵ ਕਰ ਜਾਂਦੇ ਆ।
ਓਕੇ। ਤੁਸੀਂ ਮਾਂ ਬਣਨ ਦਾ ਸੁਪਨਾ ਜਿਹੜਾ ਪੂਰਾ ਕਰਦੇ ਹੋ।
ਬਿਲਕੁਲ ਜੀ, ਬਿਲਕੁਲ, ਕੋਸ਼ਿਸ਼ ਜ਼ਰੂਰ ਕਰੀਦੀ ਹੈ।
ਬਿਲਕੁਲ। ਇੱਧਰ ਇੱਕ ਚੀਜ਼ ਇਹ ਹੈ ਕਿ ਇਹ ਭਗਤੀ ਦੀ ਪ੍ਰਤੀਕ ਹੈ ਜਾਂ ਕੁਝ ਇਹਦੋਂ ਕੁਝ ਹੋਰ ਭਾਵ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਆਹ ਆਪਣਾ ਮੈਡੀਟੇਸ਼ਨ ਹੈ, ਇੱਕ ਯੋਗਾ ਦੇ ਪ੍ਰਤੀਕ ਹੈ, ਮੈਡੀਟੇਸ਼ਨ ਦੇ ਪ੍ਰਤੀਕ ਹੈ, ਤਾਂ ਕਿ ਆਪਾਂ ਮੈਡੀਸਿਨ ਨਾਲ ਤੇ ਆਪਾਂ ਆਪਣੇ ਤਨ ਨੂੰ ਸਹੀ ਕਰ ਹੀ ਲੈਂਦੇ ਹਾਂ, ਬਟ ਮਨ ਨੂੰ ਸਹੀ ਕਰਨ ਵਾਸਤੇ, ਐਨਰਜੈਟਿਕ ਰੱਖਣ ਵਾਸਤੇ, ਸਾਰਾ ਦਿਨ ਆਪਣੇ ਫੋਕਸਡ ਰਹਿਣ ਵਾਸਤੇ ਆਪਾਂ ਨੂੰ ਆਪਣਾ ਯੋਗਾ ਔਰ ਆਪਣੇ ਆਹ ਮੈਡੀਟੇਸ਼ਨ ਦੇ ਉੱਤੇ, ਤਾਂ ਕਿ ਆਪਣੇ ਚੱਕਰਾਸ ਦੇ ਉੱਤੇ ਕੰਸੰਟਰੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ, ਜਿਹਦੇ ਨਾਲ ਤੁਹਾਡਾ ਮਾਨਸਿਕ ਜਿਹੜਾ ਤਣਾਅ ਹੈ, ਜਿਹੜਾ ਅੱਜ ਕੱਲ੍ਹ ਬਹੁਤ ਵਧੀ ਜਾ ਰਿਹਾ, ਉਹਦੇ ਉੱਤੇ ਕੰਮ ਕਰਦਾ ਤੇ ਤੁਸੀਂ ਹੈਲਦੀ ਔਰ ਹੈਪੀ ਰਹਿੰਦੇ ਹੋ।
ਜੀ, ਤੁਸੀਂ ਮੈਡੀਟੇਸ਼ਨ ਦਾ ਕਹਿ ਰਹੇ ਹੋ, ਮਤਲਬ ਮੈਡੀਟੇਸ਼ਨ ਕਰਨ ਦਾ ਵੀ ਕੋਈ ਪ੍ਰੋਸੈਸ ਹੁੰਦਾ ਵੀ ਸ਼ਾਂਤੀ 'ਚ ਬੈਠਣਾ ਹੋ, ਜਿੱਦਾਂ ਹੁਣ ਸੱਸ ਨੂੰਹ ਦੀਆਂ ਚੁਗਲੀਆਂ, ਨੂੰਹ ਸੱਸ ਦੀਆਂ ਚੁਗਲੀਆਂ, ਫਿਰ ਜਿਹੜਾ ਉਹ ਅੰਦਰੋਂ ਜੱਦੋ ਜਹਿਦ ਹੁੰਦਾ ਰਹਿੰਦਾ, ਫਿਰ ਉਹ ਕਿਵੇਂ ਮੈਡੀਟੇਸ਼ਨ ਕਰਨ ਜੀ?
ਹੁਣ ਇਹਦੇ ਵਿੱਚ ਮੈਂ ਤੇ ਆਹੀ ਸਮਝਾਨੀ ਆ ਵੀ ਮੇਰੇ ਕੋਲ ਉਹੀ ਨੂੰਹ ਆਂਦੀ ਹੈ, ਥੋੜੀ ਦੇਰ ਪਹਿਲਾਂ ਆਪਣੀ ਸੱਸ ਦੀ ਚੁਗਲੀਆਂ ਕਰਕੇ ਜਾਂਦੀ ਹੈ, ਥੋੜੀ ਦੇਰ ਬਾਅਦ ਉਹ ਉਹ ਸੱਸ ਆ ਜਾਂਦੀ ਹੈ ਆਪਣੀ ਨੂੰਹ ਦੀਆਂ, ਤੇ ਮੈਨੂੰ ਵੀ ਕਾਫੀ ਹਾਸਾ ਆਉਂਦਾ, ਬਟ ਆਪਾਂ ਸ਼ੇਅਰ ਤੇ ਕਰ ਨਹੀਂ ਸਕਦੇ ਫਿਰ ਉਸ ਅਕੋਰਡਿੰਗ ਟੂ।
ਜੀ। ਜੀ ਜੀ। ਜੀ। ਓਕੇ, ਮਤਲਬ ਤੁਸੀਂ ਕੰਮ ਭੜਕਾਉਣ ਦਾ ਕੰਮ ਨਹੀਂ ਕਰਦੇ ਹੈਗੇ। ਠੀਕ ਹੈ ਜੀ, ਠੀਕ ਹੈ।
ਨਹੀਂ, ਬਿਲਕੁਲ ਨਹੀਂ। ਅਸੀਂ ਸੁਣੀ ਦੀਆਂ ਇੱਕ ਤਰ੍ਹਾਂ ਦਾ ਉਹ ਵੀ ਉਹਨਾਂ ਦਾ ਕਾਉਂਸਲਿੰਗ ਹੀ ਟ੍ਰੀਟਮੈਂਟ ਹੈ, ਸਾਡੇ ਨਾਲ ਆਪਣਾ ਦਿਲ ਖੋਲ ਕੇ ਜਾਂਦੀਆਂ, ਤੇ ਆਹੀ ਬੜਾ ਵੱਡਾ ਪਾਰਟ ਹੈ।
ਜੀ ਜੀ। ਜੀ ਜੀ।
ਦੂਸਰਾ, ਉਹਨਾਂ ਨੂੰ ਅਸੀਂ ਬਹੁਤ ਪੋਜ਼ਿਟਿਵ ਐਨਰਜੀ ਦੇਣ ਵਾਲੀਆਂ ਥੈਰੇਪੀਜ਼ ਕਹਿੰਦੇ ਆ, ਸ਼ਿਰੋਧਾਰਾ ਵਗੈਰਾ ਕਰਦੇ ਅਸੀਂ ਦਿਖਾਉਂਦੇ ਆ ਤੁਹਾਨੂੰ, ਉਹਦੇ ਨਾਲ ਉਹਨਾਂ ਨੂੰ ਰਹਿੰਦਾ ਵੀ ਨੈਗੇਟਿਵ ਥੋਟ ਨਾ ਆਉਣ ਤੇ ਪੋਜ਼ਿਟਿਵ ਆਉਣ।
ਜੀ। ਜੀ ਜੀ ਜੀ। ਜੀ ਜੀ ਜੀ।
ਇਹਦੇ ਨਾਲ ਤੁਹਾਡਾ ਨੈਗੇਟਿਵ ਥੋਟਸ ਰਿਲੀ ਐਲੀਮੀਨੇਟ ਹੁੰਦੇ ਤੇ ਪੋਜ਼ਿਟਿਵ ਆਉਂਦੇ।
ਹਾਂਜੀ, ਚਲੋ ਬਹੁਤ ਹਨੇਰਾ ਹੋ ਚੁੱਕਿਆ ਤੇ ਉਧਰੋਂ ਮੀਂਹ ਵੀ ਆਉਣ ਵਾਲਾ, ਤੇ ਜਲਦੀ ਜਲਦੀ ਤੁਹਾਨੂੰ ਆਪਾਂ ਉੱਪਰ ਲੈ ਕੇ ਚੱਲਦੇ ਆ। ਸੌਰੀ, ਉੱਪਰ ਨਹੀਂ ਤੁਹਾਨੂੰ ਲੈ ਕੇ ਜਾਂਦੇ, ਆਪਾਂ ਅੰਦਰੋਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਆ ਗਏ ਅੰਦਰ, ਜਿਹੜਾ ਤੁਹਾਨੂੰ ਖਜ਼ਾਨਾ ਕਹਿ ਰਹੇ ਸੀ। ਦੇਖੋ ਇਹ ਖਜ਼ਾਨਾ। ਡਾਕਟਰ ਸਾਹਿਬ, ਜਿਹੜਾ ਇਹ ਬੈੱਡ ਰੱਖਿਆ ਹੋਇਆ, ਇਹ ਸੌਣ ਸੂਣ ਵਾਸਤੇ ਰੱਖਿਆ ਹੋਇਆ ਜੀ?
ਆ ਸਾਡਾ ਓਟੀ ਬੈੱਡ ਹੈ, ਕਹਿ ਸਕਦੇ ਆ ਆਯੁਰਵੈਦਿਕ ਓਟੀ ਬੈੱਡ ਹੈ।
ਜੀ ਜੀ।
ਇਹਦੇ 'ਚ ਅਸੀਂ ਸਾਰੇ ਪ੍ਰੋਸੀਜਰ ਕਰਦੇ ਹਾਂ।
ਹੂੰ।
ਇਹਦੇ 'ਚ ਅਸੀਂ ਸ਼ਿਰੋਧਾਰਾ ਕਰਦੇ ਹਾਂ, ਜਿਨ੍ਹਾਂ ਨੂੰ ਮਾਨਸਿਕ ਤਣਾਅ ਹੈ, ਨੀਂਦ ਨਹੀਂ ਆਉਂਦੀ, ਇਹਦੇ ਵਿੱਚ ਅਸੀਂ ਮੈਡੀਸਿਨਸ ਪਾ ਕੇ ਇੱਥੇ ਧਾਰਾ ਆਉਂਦੀ ਹੈ ਤੇ ਆਗਿਆ ਚੱਕਰ ਇੱਥੇ ਆਪਣਾ ਹੁੰਦਾ, ਉਹਦੇ ਤੇ ਆਪਾਂ ਫਲੋ ਹੌਲੀ ਹੌਲੀ ਦਿੰਦੇ ਹਾਂ।
ਜੀ ਜੀ। ਜੀ ਜੀ।
ਪੰਤਾਲੀ ਮਿੰਟ ਦਾ ਪ੍ਰੋਸੀਜਰ ਹੁੰਦਾ, ਜਿਹਦੇ ਨਾਲ ਪੇਸ਼ੈਂਟ ਨੂੰ ਬਹੁਤ ਰਿਲੈਕਸ ਹੁੰਦਾ।
ਅੱਛਾ, ਤੁਸੀਂ ਇਹ ਤੇ ਮਤਲਬ ਪਾ ਕੇ ਨੀਂਦ ਅਗਲੇ ਨੂੰ ਲਿਆਉਣੇ ਹੋ। ਮੈਨੂੰ ਤਾਂ ਇਹ ਸੀ ਵੀ ਇਹ ਤੇ ਪਾ ਕੇ ਤੁਸੀਂ ਜਿਨ੍ਹਾਂ ਨੂੰ ਵੱਧ ਨੀਂਦ ਆਉਂਦੀ ਆ ਉਹ ਖੜਕਾਉਣੇ ਹੋ ਵੀ ਭਾਈ ਉੱਠ ਉੱਠ ਉੱਠ।
ਨਹੀਂ ਨਹੀਂ, ਇਹ ਆ ਇਹਨੂੰ ਸ਼ਿਰੋਧਾਰਾ ਪਾਤਰ ਕਿਹਾ ਜਾਂਦਾ ਤੇ ਇਹਦੇ ਵਿੱਚ ਅਸੀਂ ਮੈਡੀਸਿਨ, ਡਿਪੈਂਡ ਕਰਦਾ ਕਿਹੜੇ ਪੇਸ਼ੈਂਟ ਨੂੰ ਕਿਹੜੀ ਦਵਾਈ ਦੇਣੀ ਹੈ ਤੇ ਉਹਦੇ ਹਿਸਾਬ ਨਾਲ ਅਸੀਂ ਟ੍ਰੀਟਮੈਂਟ ਦੇਣਾ।
ਜੀ। ਜੀ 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 ਜੀ। ਜੀ। ਜੀ, ਇਹ ਤੇਲ ਹੀ ਤੇਲ ਹੋਇਆ ਪਿਆ, ਕਿਹੜੀ ਕੋਲੂ ਤੋਂ ਤੁਸੀਂ ਤੇਲ ਲਿਆਉਣੇ ਹੋ ਜੀ ਇੰਨਾ?
ਆ ਸਾਡੇ ਸਾਰੇ ਆਯੁਰਵੈਦਿਕ ਪ੍ਰੀਪਰੇਸ਼ਨਸ ਆਪਣੇ ਕੋਲੋਂ ਹੀ ਅਸੀਂ ਕਰਦੇ ਆ ਤੇ ਆ ਸਾਰਾ ਅਸੀਂ ਕੇਰਲਾ ਤੋਂ ਮੰਗਵਾਇਆ ਹੋਇਆ ਸਾਰਾ ਸਮਾਨ, ਤੇ ਉਸ ਦੇ ਅਕੋਰਡਿੰਗ ਤਾਂ ਕਿ ਆ ਇਹਦੀ ਇੱਕ ਪ੍ਰੋਪਰ, ਜਦੋਂ ਅਸੀਂ ਪੂਰਾ ਤੇਲ ਦਾ ਪ੍ਰੋਸੀਜਰ ਕਰਦੇ, ਇਹਨੂੰ ਚੱਕ ਦਿੰਦੇ ਆ, ਪੂਰਾ ਆਹ ਬਣਿਆ ਹੋਇਆ ਤੇ ਉਹਦੇ ਅਕੋਰਡਿੰਗ ਆਹ ਫਿਸਲ ਕੇ ਸਾਰਾ ਤੇਲ ਇੱਧਰੋਂ ਦੀ ਨਿਕਲਦਾ, ਸ਼ਿਰੋਧਾਰਾ ਵਾਲਾ ਤੇਲ ਇੱਧਰ ਦੀ ਨਿਕਲਦਾ।
ਜੀ ਜੀ ਜੀ। ਜੀ ਜੀ। ਜੀ। ਜੀ।
ਇੱਕ ਆ ਪ੍ਰੋਪਰ ਵੇ ਹੁੰਦਾ, ਇਹਨੂੰ ਦਰੋਣੀ ਕਹਿੰਦੇ ਆ।
ਚਾਰੇ ਪਾਸੇ ਤੇਲ ਹੀ ਤੇਲ ਕੀਤਾ ਪਿਆ, ਅੱਜ ਕੱਲ੍ਹ ਤਾਂ ਸਿਰ ਤੇ ਲਾਉਣ ਨੂੰ ਤੇਲ ਨਹੀਂ ਮਿਲਦਾ ਹੈਗਾ ਜੀ।
ਨਾ ਨਾ, ਆ ਸਾਡਾ ਤੇਲ ਦਾ ਹੀ ਕੰਮ ਹੈ, ਸਮਝ ਲਓ ਪੂਰਾ ਸਿਰ ਤੋਂ ਲੈ ਕੇ ਪੈਰ ਤੱਕ ਇੱਕ ਇੱਕ ਸੈੱਲ ਆਪਣਾ ਤੇਲ ਨਾਲ ਲਿਪਤ ਕਰਕੇ ਭੇਜਦੇ ਆ।
ਲੱਤ ਬੱਤ ਕਰ ਦਿੰਦੇ ਹੋ ਪੂਰਾ ਐਨ।
ਹਾਂ, ਪੂਰਾ ਪੂਰਾ ਨਵਾ ਦਿੰਦੇ ਹਾਂ ਅਸੀਂ, ਪੂਰਾ ਨਵਾ ਦਿੰਦੇ ਹਾਂ।
ਜੀ ਜੀ। ਜੀ ਜੀ।
ਹਾਂ,
ਆਪ ਸੰਦੂਕ ਕੀ ਰੱਖਿਆ ਹੋਇਆ ਇਹਦੇ ਵਿੱਚ, ਕੀ ਬੰਦ ਬੁੰਦ ਕਰਦੇ ਹੋ ਜੀ ਤੁਸੀਂ? ਇਹ ਖਜ਼ਾਨਾ ਹੈ, ਇਹ ਮੈਨੂੰ ਲੱਗਦਾ ਇਹ ਖਜ਼ਾਨਾ, ਇਹਦੇ ਵਿੱਚ ਕੀ ਆ ਜੀ, ਇਹ ਦੱਸੋ ਜੀ।
ਇਹਦੇ ਵਿੱਚ ਅਸੀਂ ਮੈਡੀਸਿਨ ਪਾਉਂਦੇ ਹਾਂ।
ਜੀ ਜੀ।
ਮੈਡੀਸਿਨ ਪਾ ਕੇ ਇਹਦਾ ਕਾੜਾ ਬਣਾ ਕੇ ਫਿਰ ਇਹਦੇ ਚੋਂ ਸਟੀਮ ਆਉਂਦੀ ਹੈ। ਸਟੀਮ ਇਹਦੇ ਵਿੱਚ ਮਸਾਜ ਵਗੈਰਾ ਜੋ ਵੀ ਇਹਦਾ ਟ੍ਰੀਟਮੈਂਟ ਹੁੰਦਾ, ਉਸ ਤੋਂ ਬਾਅਦ ਪੇਸ਼ੈਂਟ ਨੂੰ ਇਹਦੇ ਵਿੱਚ ਬਿਠਾ ਦਿੱਤਾ ਜਾਂਦਾ ਹੈ।
ਜੀ। ਜੀ ਜੀ।
ਮੂੰਹ ਇਹਦਾ ਬਾਹਰ ਹੁੰਦਾ, ਬਾਕੀ ਬੋਡੀ ਅੰਦਰ ਹੁੰਦੀ ਹੈ ਤੇ ਫਿਰ ਸਟੀਮ ਦੇ ਦਿੱਤੀ ਜਾਂਦੀ ਹੈ, ਤੇ ਜਿਹਦੇ ਨਾਲ ਸਾਰੇ ਦੋਸ਼ਾ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ, ਦੋਸ਼ਾਸ ਬਾਹਰ ਨਿਕਲਦੇ ਆ।
ਜੀ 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 ਜੀ। ਜੀ ਜੀ। ਇਹਨੂੰ ਆਪਾਂ ਖੋਲ ਕੇ ਦਿਖਾ ਸਕਦੇ ਹਾਂ ਜੀ? ਥੋੜ੍ਹੀਆਂ ਮੋਹਰਾਂ ਮਾਰਾਂ ਕੋਈ ਨਹੀਂ ਲੈ ਕੇ ਜਾਂਦਾ ਜੀ?
ਹਾਂ, ਦਿਖਾ ਸਕਦੇ ਹਾਂ, ਇਹਨੂੰ ਇਸ ਤਰ੍ਹਾਂ ਹੈ।
ਜੀ ਜੀ।
ਇਦਾਂ ਇਸ ਤਰ੍ਹਾਂ ਐਂਟਰ ਕਰਕੇ ਇੱਥੋਂ ਦੀ ਵੀ ਖੁੱਲ ਜਾਂਦਾ ਹੈ, ਤੇ
ਜੀ ਜੀ
ਓਕੇ, ਇਹਦੇ ਵਿੱਚ ਬੈਠਿਆ ਦਿੱਤਾ ਜਾਂਦਾ ਜੀ ਬੰਦੇ ਨੂੰ?
ਫਿਰ ਇਹਦਾ ਸਟੀਮ। ਹਾਂਜੀ ਹਾਂਜੀ, ਇਸ ਦੇ ਵਿੱਚ।
ਠੀਕ ਹੈ ਜੀ। ਇੱਕ ਇੱਧਰ ਵੀ ਤੁਸੀਂ ਕਮਲ ਦਾ ਫੁੱਲ ਉੱਤੇ ਰੱਖਿਆ, ਇਹ ਸ਼ੋਅ ਵਾਸਤੇ ਹੈ ਜਾਂ ਇਹਦਾ ਕੋਈ ਮਕਸਦ ਹੈ?
ਹਾਂਜੀ, ਆ ਥੋੜਾ ਜਿਹਾ ਅਸੀਂ ਥੋੜਾ ਲੱਗੇ ਕਿਉਂਕਿ ਥੋੜਾ ਜਿਹਾ ਆਯੁਰਵੇਦ ਬੋਰਿੰਗ ਲੱਗਦਾ ਹੈ ਲੱਗ ਲੋਕਾਂ ਨੂੰ, ਤੇ ਥੋੜਾ ਜਿਹਾ ਅੰਦਰ ਵੜਦੇ, ਕਿਉਂਕਿ ਇੱਥੇ ਆਇਲਸ ਦੀ ਸਮੈਲ ਤੁਹਾਨੂੰ ਆ ਵੀ ਰਹੀ ਹੋਣੀ ਹੈ, ਤਾਂ ਬੋਰਿੰਗ ਨਾ ਲੱਗੇ, ਐਂਟਰਟੇਨਿੰਗ ਜਿਹਾ ਲੱਗੇ, ਥੋੜਾ ਜਿਹਾ ਅਸੀਂ ਥੋੜਾ ਮਾਡਰਨ ਟੱਚ ਦਿੱਤਾ ਹੋਇਆ।
ਜੀ ਜੀ
ਠੀਕ ਹੈ ਜੀ।
ਹਾਂਜੀ, ਬਟ ਕਈ ਵਾਰ ਕੀ ਕਰਦੇ ਆ ਲੋਕ, ਸੋਚਦੇ ਆ ਸਪਾ ਸੈਂਟਰ ਹੈ, but it's not a spa centre, because ਇੱਥੇ ਕੋਈ ਕਹਿੰਦਾ ਕਿ ਅਸੀਂ ਮਸਾਜ ਕਰਵਾਉਣੀ ਹੈ ਤੇ ਜਾਂ ਆਹ ਕਰਾਉਣਾ, ਅਸੀਂ ਇਕੱਲੇ ਮਸਾਜ ਵਾਸਤੇ ਕਦੇ welcome ਨਹੀਂ ਕਰਦੇ। ਅਸੀਂ ਕਹਿੰਦੇ ਜੇ ਲੈਣਾ ਤੇ ਪ੍ਰੋਪਰ ਕੋਈ ਡਿਜ਼ੀਜ਼ ਹੈ ਤਾਂ ਹੀ ਅਸੀਂ ਅਭਿਅੰਗਾ ਯਾਨੀ ਫੁੱਲ ਫੁੱਲ ਬੋਡੀ ਮਸਾਜ ਜਾਂ ਸਟੀਮ ਦੇਵਾਂਗੇ, ਕਿਉਂਕਿ ਇੱਥੇ ਜਿਹੜੇ ਆਯੁਰਵੈਦਿਕ ਮਸਾਜ ਹੁੰਦੀ ਹੈ ਉਹ ਮੇਲ ਦੀ ਮੇਲ ਹੀ ਕਰਦਾ ਔਰ ਫੀਮੇਲ ਦੀ ਫੀਮੇਲ ਕਰਦੇ ਆ, ਦੋ ਪਰਸਨ ਕਰਦੇ ਆ ਸਾਡੇ ਸੈਂਟਰ ਵਿੱਚ। ਜਦੋਂ ਪ੍ਰੋਪਰ ਪੂਰਾ ਆਯੁਰਵੈਦਿਕ, ਆਥੈਂਟਿਕ ਆਯੁਰਵੈਦਿਕ ਪੰਚਕਰਮਾ ਟ੍ਰੀਟਮੈਂਟ ਅਸੀਂ ਦਿੰਦੇ ਆ, ਤੇ ਬਹੁਤ ਕਾਲਸ ਆਉਂਦੀਆਂ ਵੀ ਸਾਡੀ ਮਸਾਜ ਕਰ ਦਿਓ, ਸਾਡਾ ਆਹ ਕਰ ਦਿਓ। ਇੱਦਾਂ ਅਸੀਂ ਕਿਸੇ ਦੇ ਕਹਿਣ ਤੇ ਨਹੀਂ ਕਰਦੇ। ਜਦੋਂ ਅਸੀਂ ਮੈਂ ਚੈੱਕ ਕਰਦੀ ਹਾਂ, ਮੈਨੂੰ ਲੱਗਦਾ ਇਹਨੂੰ ਨੀਡ ਹੈ, ਤਾਂ ਹੀ ਮਸਾਜ ਕੀਤੀ ਜਾਂਦੀ ਹੈ।
ਅੱਛਾ, ਨਹੀਂ ਜਿਸ ਤਰੀਕੇ ਦਾ ਇਹ ਬਣਿਆ ਹੋਇਆ ਤਾਂ ਇਹਨੂੰ ਦੇਖ ਕੇ ਤਾਂ ਇੰਝ ਹੀ ਲੱਗਦਾ ਜਿਵੇਂ ਦਰਸ਼ਕ ਵੀ ਦੇਖ ਰਹੇ ਹੋਣਗੇ ਕਿ ਇਸ ਨੂੰ ਦੇਖ ਕੇ ਇੰਝ ਲੱਗਦਾ ਕਿ ਮਸਾਜ ਪਾਰਲਰ ਹੈ, ਮਸਾਜ ਪਾਰਲਰ ਵਾਲਿਆਂ ਨੇ ਵੀ ਇਸੇ ਤਰੀਕੇ ਬੈੱਡ ਜਿਹਾ ਲਾਇਆ ਹੁੰਦਾ ਜੀ।
ਨਹੀਂ ਨਹੀਂ, ਇਹ ਸਾਡਾ ਹਾਂ ਆ ਮਸਾਜ ਪਾਰਲਰ ਬਿਲਕੁਲ ਵੀ ਨਹੀਂ ਹੈ, ਬਟ ਕੁਛ ਟਰੀਟਮੈਂਟਸ ਜਿਵੇਂ ਬਿਊਟੀ ਟਰੀਟਮੈਂਟਸ ਅਸੀਂ ਪਿਓਰ ਆਥੈਂਟਿਕ ਆਯੁਰਵੈਦਿਕ ਫਾਰਮੂਲਾਜ਼ ਨਾਲ ਅਸੀਂ ਜ਼ਰੂਰ ਕਰਦੇ ਹਾਂ, ਬਟ ਜਸਟ ਫੋਰ ਮਸਾਜ ਇੱਥੇ ਕਦੇ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਉਹ ਤੁਹਾਨੂੰ ਟਰੀਟਮੈਂਟ ਸਪਾ ਸੈਂਟਰ ਵਾਲਾ ਜਾਂ ਪਾਰਲਰ ਵਾਲਾ ਟਰੀਟਮੈਂਟ ਇੱਥੇ ਨਹੀਂ ਮਿਲਣ ਵਾਲਾ, ਕਿਉਂਕਿ ਸਾਡੀ ਕੋਈ ਖੁਸ਼ਬੂ ਵਾਲੀਆਂ ਕਰੀਮਾਂ ਨਹੀਂ ਹੈ, ਪਿਓਰ ਆਯੁਰਵੈਦਿਕ ਆਇਲਸ ਹੋਣਗੇ। ਠੀਕ ਹੈ ਜੀ, ਹਾਂਜੀ।
ਓਕੇ, ਇੱਕ ਚੀਜ਼ ਇਹ ਕੀ ਹੈ ਜੀ, ਇਹ ਜਿਹੜਾ ਤੁਸੀਂ ਲਾਇਆ ਹੈ, ਇਹ ਇਹ ਤੋਂ ਇਹ ਤੋਂ ਇਹਦਾ ਕੀ ਮਕਸਦ?
ਹਮ ਇਹ ਇਹ ਸ਼ਿਰੋਧਾਰਾ ਪਾਤਰ ਹੈ, ਇਹਨੂੰ ਦਰੋਣੀ ਕਹਿੰਦੇ ਆ। ਮਰੀਜ਼ ਨੂੰ ਇੱਥੇ ਜਿਹੜਾ ਜ਼ਿਆਦਾਤਰ ਰਿਲੈਕਸੇਸ਼ਨ ਵਾਸਤੇ, ਮਾਈਂਡ ਦੀ ਰਿਲੈਕਸੇਸ਼ਨ ਤੇ ਬੋਡੀ ਦੀ ਰਿਲੈਕਸੇਸ਼ਨ ਵਾਲੇ ਪੇਸ਼ੈਂਟਸ ਨੂੰ ਕੀਤਾ ਜਾਂਦਾ। ਇਹਦੇ ਵਿੱਚ ਅਸੀਂ ਮੈਡੀਸਿਨਲ ਕਾੜਾ ਜਾਂ ਦੁੱਧ ਜਾਂ ਲੱਸੀ ਜਾਂ ਫਿਰ ਤੇਲ ਪਾ ਕੇ ਇਹਦੇ ਵਿੱਚੋਂ ਛੇ ਉਂਗਲ ਨੀਵੀਂ ਕਰਕੇ ਇਹਨੂੰ ਧਾਰਾ ਅੱਗੇ ਚੱਕਰ ਤੇ ਪਾਇਆ ਜਾਂਦਾ, ਤੇ ਇਹਨੂੰ ਫਲੋ ਵਿੱਚ ਇੱਕ ਕੰਟੀਨਿਊਸਲੀ ਧਾਰਾ ਚੱਲਦੀ ਹੈ, ਦੋ ਜਣੇ ਇਹਨੂੰ ਕਰਦੇ ਆ, ਕੋਈ ਸਾਊਂਡ ਨਹੀਂ ਹੁੰਦੀ, ਪ੍ਰੋਪਰ ਮਿਊਜ਼ਿਕ ਵਗੈਰਾ ਲਗਾ ਕੇ ਆ ਕਰਿਆ ਜਾਂਦਾ, ਜਿਹਦੇ ਨਾਲ ਪੇਸ਼ੈਂਟ ਨੂੰ ਬਹੁਤ ਹੀ ਜ਼ਿਆਦਾ ਵਧੀਆ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਬਹੁਤ ਹੀ ਰਿਲੈਕਸ ਹੋ ਜਾਂਦਾ ਹੈ।
ਅੱਛਾ, ਕੋਈ ਮਰੀਜ਼ ਡਰ ਕੇ ਨਹੀਂ ਭੱਜਦਾ ਜਦੋਂ ਉਹਦੇ ਤੁਸੀਂ ਦੱਸਿਆ ਕਿ ਆਹ ਚੀਜ਼ ਲਾਉਂਦੇ ਹੋ ਤਾਂ ਬੰਦਾ ਉਰੇ ਪਿਆ ਤੇ ਉਹਨੂੰ ਐ ਲੱਗਿਆ ਹੋਵੇ ਮੇਰੇ ਤਾਂ ਸਿਰ 'ਚ ਪਤਾ ਨਹੀਂ ਕੀ ਕੱਢਤਾ, ਪੇਚ ਲਾਤਾ?
ਕਈ ਪੇਸ਼ੈਂਟ ਡਰ ਜਾਂਦੇ ਆ, ਮੈਂ ਆ ਨਹੀਂ ਕਹਿੰਦੀ ਨਹੀਂ ਡਰਦੇ, ਬਟ ਉਹਨਾਂ ਨੂੰ ਬੜੇ ਅੱਛੇ ਪਿਆਰ ਨਾਲ ਕਾਉਂਸਲਿੰਗ ਕੀਤੀ ਜਾਂਦੀ ਹੈ, ਫਿਰ ਹੌਲੀ ਹੌਲੀ ਉਹ ਕਰਵਾਉਣ ਲੱਗ ਜਾਂਦੇ। ਜਦੋਂ ਇੱਕ ਸੈਟਿੰਗ ਲੈਂਦੇ ਉਹਨਾਂ ਨੂੰ ਬੜਾ ਰਿਲੈਕਸ ਹੁੰਦਾ, ਫਿਰ ਉਹ ਕੰਟੀਨਿਊ ਰੱਖਦੇ ਆ।
ਓਕੇ, ਆਹ ਸ਼ੀਸ਼ਾ ਵੀ ਤੁਸੀਂ ਪੁਰਾਣੇ ਡਿਜ਼ਾਈਨ ਦਾ ਰੱਖਿਆ ਕਿ ਨਵੇਂ ਡਿਜ਼ਾਈਨ ਦਾ ਮਿਲਿਆ ਨਹੀਂ ਤਾਂ ਰੱਖਿਆ, ਕਿ ਤੁਸੀਂ ਸ਼ੋਅ ਵਾਸਤੇ ਰੱਖਿਆ ਕਿ ਤੁਹਾਨੂੰ ਖੂਬਸੂਰਤ ਲੱਗਦਾ?
ਬਿਲਕੁਲ ਜੀ, ਆ ਸਾਨੂੰ ਮਿਲਿਆ ਨਹੀਂ ਨਵੇਂ ਡਿਜ਼ਾਈਨ ਦਾ, ਫਿਰ ਸਾਡੇ ਕੋਲ ਪਿਆ ਸੀ ਸਾਡੀ ਦਾਦੀ ਦਾ, ਅਸੀਂ ਰੱਖ ਲਿਆ।
ਇਹ ਮੈਂ ਦੱਸਦੀ ਹਾਂ ਜੀ, ਇਹ ਮੈਂ ਦੱਸਦੀ ਹਾਂ ਇਹ ਕਿਉਂ ਰੱਖਿਆ, ਕਿਉਂਕਿ ਹੁਣ ਇਹ ਇੱਥੇ ਦਿੰਦੇ ਆ, ਮਤਲਬ ਮਸਾਜ ਵਗੈਰਾ ਕਰਦੇ ਆ। ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਜਿਨ੍ਹਾਂ ਨੂੰ ਮਤਲਬ ਸੋਹਣਾਪਣ ਦੇਖਣਾ, ਚਮਕਣਾ, ਲਿਸ਼ਕਣਾ, ਉਹ ਫਿਰ ਇੱਥੇ ਪਾਉਂਦੇ ਆ, ਮਸਾਜ ਕਰਦੇ। ਫਿਰ ਜਦੋਂ ਬੰਦਾ ਉੱਠ ਕੇ ਕਾਇਮ ਹੋ ਕੇ ਦੇਖਦਾ ਕਿਉਂ ਬਈ ਨਿਖਰ ਗਿਆ ਨਾ, ਇਹ ਮੈਨੂੰ ਲੱਗਦਾ ਉਹਦੇ ਲਈ ਰੱਖਿਆ।
ਬਿਲਕੁਲ ਜੀ, ਬਿਲਕੁਲ। ਆ ਮੇਰੀ ਆ ਮੇਰੀ ਦਾਦੀ ਦਾ ਹੈ, ਦਾਦੀ ਨੇ ਬਣਾਇਆ ਸੀ, ਫਿਰ ਮੈਂ ਉਹ ਲਿਆ ਕੇ ਇੱਥੇ ਰੱਖਿਆ ਕਿਉਂਕਿ ਉਹਨਾਂ ਦਾ ਵੀ ਆਸ਼ੀਰਵਾਦ ਨਾਲ ਰਹਿਣਾ ਚਾਹੀਦਾ।
ਅ, ਅ, ਇੱਕ ਜੀ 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 ਇੱਕ ਬਿਲਕੁਲ ਨਿਰਾਸ਼ ਨਹੀਂ ਹੋਣਾ, ਇੱਥੇ ਫੁੱਲ ਹੀ ਫੁੱਲ ਨੇ। ਜਿਨ੍ਹਾਂ ਨੂੰ ਨਹੀਂ ਫੁੱਲ ਮਿਲਿਆ ਤਾਂ ਖਾਸ ਕਰਕੇ ਫੀਮੇਲ, ਉਹ ਇੱਥੇ ਜ਼ਰੂਰ ਆਉਣ, ਉਹਨਾਂ ਨੂੰ ਫੁੱਲ ਹੀ ਫੁੱਲ ਮਿਲਣਗੇ। ਮੈਮ ਆਪ ਵੀ ਹੱਸਦੇ ਨੇ ਵਧੀਆ, ਤੁਹਾਨੂੰ ਵੀ ਵਧੀਆ। ਜਿਹੜੇ ਖਿਝੇ ਖਿਝੇ ਜਿਹੇ ਰਹਿੰਦੀਆਂ ਨੇ ਨਾ ਲੜਾਈ ਕਰਨ, ਉਹਨਾਂ ਦਾ ਜਿਹੜਾ ਖਿਝਣਾ ਪਾਣਾ ਉਹ ਦੂਰ ਜਾਊਗਾ ਤੇ ਇੱਥੇ ਵਧੀਆ ਤੁਸੀਂ।
ਉਹਨਾਂ ਵਾਸਤੇ ਆ ਅਸੀਂ ਬਣਾਇਆ ਆ ਵੇਖੋ, ਉਹਨਾਂ ਵਾਸਤੇ ਆ ਵੇਖੋ ਹਾਂ, ਉਹਨਾਂ
ਅੱਛਾ, ਉਹਨਾਂ ਵਾਸਤੇ ਲਓ ਅਲੱਗ ਬਣਾਇਆ ਸਾਰੇ ਇੱਥੇ ਨਾ, ਕਿਸੇ ਨੂੰ ਨਿਰਾਸ਼ ਹੋ ਕੇ ਖਾਲੀ ਹੱਥ ਜਾਣਾ ਪੈਣਾ ਨਹੀਂ। ਇਹਨਾਂ ਕੋਲ ਨਾ ਸਾਰੇ ਮਤਲਬ ਹੱਥ ਕੰਡੇ ਨੇ ਸਾਰੇ ਇਹਨਾਂ ਕੋਲ ਜੀ।
ਉਹ ਇੱਥੋਂ ਪਿਓਰ ਆਯੁਰਵੈਦਿਕ ਟਰੀਟਮੈਂਟ ਲੈਣ।
ਜੀ ਜੀ
ਇੱਥੇ ਅਸੀਂ ਪ੍ਰੋਪਰ ਵੇ ਨਾਲ ਆਯੁਰਵੈਦਿਕ ਖੁਦ ਬਣਾਈਆਂ ਹੋਈਆਂ ਮੈਡੀਸਿਨਸ ਦੇ ਨਾਲ ਅਸੀਂ ਫੇਸ ਮਸਾਜ ਕਰਦੇ ਹਾਂ, ਫੇਸ ਪੈਕ ਲਗਾਉਂਦੇ ਹਾਂ, ਫਿਰ ਉਹ ਆਪਣਾ ਹੈੱਡ 'ਤੇ ਜਿਹੜਾ ਹੈ ਪੈਕ ਉਹ ਲਗਾਉਂਦੇ ਹਾਂ ਤਾਂ ਕਿ ਹੇਅਰ ਫੋਲ ਨਾ ਹੋਵੇ। ਨਾਲ ਦੀ ਨਾਲ ਹੇਅਰ ਫੋਲ ਵਾਸਤੇ ਬੈਸਟ ਸ਼ਿਰੋਧਾਰਾ ਵੀ ਹੈਗੀ ਹੈ ਜਿਹੜੀ ਮੈਂ ਹੁਣੇ ਦੱਸ ਰਹੀ ਹਾਂ।
ਜੀ ਜੀ
Proper pure Ayurvedic beauty treatment ਤੁਹਾਨੂੰ ਇੱਥੇ ਮਿਲੇਗਾ।
ਬਸ ਤੁਹਾਡੀ ਜੇਬ 'ਚ ਕੋਈ ਪੈਸਾ ਨਾ ਰਹੇ, ਬਸ ਇਹ ਸਾਰਾ ਇਲਾਜ ਹੈ ਇਹਨਾਂ ਕੋਲ।
ਬਿਲਕੁਲ ਜੀ ਬਿਲਕੁਲ, ਕਿਉਂਕਿ ਸਾਰਾ ਇਲਾਜ ਪਿਓਰ ਆਯੁਰਵੈਦਿਕ ਮੈਡੀਸਿਨਸ ਹੈ, ਸਾਰੀ ਮੈਡੀਸਿਨ ਸਾਡੀਆਂ ਆਪ ਬਣਾਈਆਂ ਹੋਈਆਂ ਹੁੰਦੀਆਂ।
ਪਰ ਜਿੱਦਾਂ ਚਲੋ ਮਜ਼ਾਕ ਨਾਲ ਮਜ਼ਾਕ ਰਹਿੰਦਾ, ਜਿੱਦਾਂ ਮੈਮ ਆਪ ਦਾਅਵਾ ਕਰ ਰਹੇ ਨੇ, ਕਹਿੰਦੇ ਵੀ ਅਸੀਂ ਕੋਈ ਆਰਟੀਫਿਸ਼ੀਅਲ ਜਾਂ ਜਿੱਦਾਂ ਕੋਈ ਦਵਾਈਆਂ ਨਾਲ ਨਹੀਂ, ਪ੍ਰੋਪਰ ਜਿਹੜਾ ਆਯੁਰਵੈਦਿਕ ਦੇਸੀ ਤਰੀਕੇ ਨਾਲ ਜਿਹੜਾ ਇਲਾਜ ਵੀ ਕਰਦੇ ਨੇ ਤੇ ਸਕਿਨ ਨੂੰ ਜਿਹੜਾ ਨਿਖਾਰ ਵੀ ਲਿਆਉਂਦੇ ਨੇ। ਅੱਗੇ ਮੋਰਚਾ ਆਪਣੇ ਨਾਲ ਸਰ ਨੇ, ਇਹ ਮੋਰਚਾ ਸੰਭਾਲਣਗੇ ਜੀ।
ਇੱਕ ਮੈਮ, ਤੁਸੀਂ ਫੁੱਲ ਰੱਖੇ ਹੋਏ ਆ ਤੇ ਇਹ ਇਹਨਾਂ ਦਾ ਕੀ ਮਕਸਦ ਹੈ ਜੀ?
ਸਰ ਅੱਜ ਕੁਝ ਮੈਂ ਤੁਹਾਨੂੰ ਦੱਸਿਆ ਨਾ, ਆ ਕੇ ਪੇਸ਼ੈਂਟ ਨੂੰ ਲੱਗੇ ਪੀਸ ਆਫ ਮਾਈਂਡ। ਜਦੋਂ ਆਪ ਫੁੱਲ ਦੇਖਦੇ ਆ, ਕਲਰਫੁੱਲ ਦੇਖਦੇ ਆ, ਤੇ ਪੇਸ਼ੈਂਟ ਨੂੰ ਬੜਾ ਰਿਲੈਕਸਿੰਗ ਵੈਸੇ ਹੀ ਫੀਲ ਹੋਣਾ ਸ਼ੁਰੂ ਹੋ ਜਾਂਦਾ, ਮੈਂਟਲੀ ਉਹ ਬੜਾ ਪ੍ਰਿਪੇਅਰ ਹੋ ਜਾਂਦਾ ਵੀ ਕੁਝ ਅੱਛਾ ਹੋਣ ਵਾਲਾ ਹੈ। ਠੀਕ ਹੈ ਜੀ। ਤੇ ਫਿਰ ਇਸ ਕਰਕੇ ਅਸੀਂ ਜਗ੍ਹਾ ਜਗ੍ਹਾ ਥੋੜਾ ਜਿਹਾ ਬਿਊਟੀ ਪਰਪਸ ਨਾਲ ਆਯੁਰਵੈਦਿਕ ਔਰ ਟ੍ਰੈਡੀਸ਼ਨਲ ਟੱਚ ਦਿੱਤਾ ਹੋਇਆ। ਆਪਣੇ ਟ੍ਰੈਡੀਸ਼ਨ 'ਚ ਆ ਉਰਲੀ ਸ਼ਾਮਿਲ ਹੈ। ਅੱਜ ਕੱਲ੍ਹ ਤੇ ਕਿਸੇ ਦੇ ਮੈਨੂੰ ਲੱਗਦਾ ਨਹੀਂ, ਸਾਊਥ ਇੰਡੀਆ 'ਚ ਫਿਰ ਵੀ ਪਈ ਹੈ, ਉਰਲੀ ਬਿਲਕੁਲ ਨਹੀਂ ਪਈ। ਅੱਗੇ ਤੁਸੀਂ ਉੱਥੇ ਦੇਖੋਗੇ ਪੈਰਾਂ ਨੂੰ ਅਸੀਂ ਪਹਿਲਾਂ ਵਾਸ਼ ਕਰਕੇ ਫਿਰ ਹੀ ਐਂਟਰ ਕਰਦੇ ਹਾਂ। ਉਰਲੀ ਦਾ ਬਹੁਤ ਜ਼ਿਆਦਾ ਸਾਡੇ ਸੰਸਕ੍ਰਿਤੀ ਵਿੱਚ ਯੋਗਦਾਨ ਰਿਹਾ ਹੈ ਤੇ ਆ ਉਹੀ ਉਹਦਾ ਹੀ ਇੱਕ ਪਾਰਟ ਹੈ। ਹਾਂਜੀ ਹਾਂਜੀ
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਕੋਈ ਵੀ ਸਰੀਰਕ ਸਮੱਸਿਆ ਜਾਂ ਮਾਨਸਿਕ ਸਮੱਸਿਆ ਉਹਦਾ ਇਲਾਜ ਕਰਦੇ ਹੋ, ਤਾਂ ਜੇਕਰ ਤੁਹਾਡੇ ਕੋਲ ਕੋਈ ਸਰੀਰਕ ਪੱਖੋਂ ਜਿਹਨੂੰ ਬਿਮਾਰੀ ਹੈ ਜਾਂ ਮਾਨਸਿਕ ਪੱਖੋਂ ਮਿਲਦਾ, ਤਾਂ ਕਿੰਨੇ ਕੁ ਟਾਈਮ ਦੇ ਵਿੱਚ ਉਹ ਠੀਕ ਮਹਿਸੂਸ ਕਰਨ ਲੱਗ ਜਾਂਦਾ?
ਸਰ, ਜਦੋਂ ਕਈ ਵਾਰ ਤੇ ਪੇਸ਼ੈਂਟ ਪਹਿਲੇ ਦਿਨ ਹੀ ਬੜਾ ਖੁਸ਼ ਹੋ ਜਾਂਦਾ ਹੈ ਤੇ ਬੜਾ ਰਿਲੈਕਸ ਹੋ ਕੇ ਜਾਂਦਾ ਹੈ, ਤੇ ਬਾਕੀ ਜਿਨ੍ਹਾਂ ਨੂੰ ਜ਼ਿਆਦਾ ਪੁਰਾਣੀ ਬਿਮਾਰੀਆਂ ਉਹਨਾਂ ਨੂੰ ਹਫਤਾ ਮੈਕਸਿਮਮ ਕਹਿ ਸਕਦੇ ਹਾਂ, ਹਫਤੇ ਦਸ ਦਿਨ ਚ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਆ।
ਜੀ। ਜਿਹੜੇ ਦਰਸ਼ਕ ਨੇ, ਜਿਹੜੇ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਕਿਉਂਕਿ ਲਗਾਤਾਰ ਉਹ ਜੁੜੇ ਹੋਏ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਐਲੋਪੈਥਿਕ ਦਵਾਈਆਂ ਜਿਹੜੀਆਂ ਲੈ ਰਹੇ ਹੋ, ਲੰਬੇ ਸਮੇਂ ਤੱਕ ਨਹੀਂ ਲਓ, ਪਹਿਲੀ ਗੱਲ, ਕਿਉਂਕਿ ਕੁਛ ਟਾਈਮ ਤੱਕ ਜਿਵੇਂ ਹੈ ਪੰਜ ਸੱਤ ਦਿਨ ਤੱਕ ਤੇ ਠੀਕ ਹੈ, ਬਟ ਜਿਹੜੇ ਤੁਸੀਂ ਦਸ ਦਸ ਸਾਲਾਂ ਤੋਂ ਇੱਕੋ ਗੋਲੀ ਖਾਈ ਜਾ ਰਹੇ ਹੋ, ਸ਼ੂਗਰ ਦੀ, ਬੀਪੀ ਦੀ, ਥਾਇਰਾਇਡ ਦੀ, ਤੇ ਪਲੀਜ਼ ਉਹਨਾਂ ਨੂੰ ਅੱਜ ਇੱਕਦਮ ਤੇ ਨਹੀਂ, ਬਟ ਕਿਸੇ ਪ੍ਰੋਪਰ ਆਯੁਰਵੈਦਿਕ ਸੈਂਟਰ 'ਚ ਜਾਂ ਸਾਡੇ ਕੋਲ ਆ ਕੇ ਪ੍ਰੋਪਰ ਵੇ ਨਾਲ ਸਟੋਪ ਕਰਵਾਓ ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਆਉਣ ਵਾਲਾ ਟਾਈਮ ਤੁਹਾਡੇ ਵਾਸਤੇ ਕਿੰਨਾ ਕਸ਼ਟਦਾਇਕ ਹੋ ਸਕਦਾ ਹੈ। ਤੇ ਇਸ ਕਰਕੇ ਜਿੰਨੀ ਜਲਦੀ ਹੋ ਸਕੇ ਆਯੁਰਵੈਦਿਕ ਤੇ ਆਪਣੀ ਜਿਹੜੀ ਪ੍ਰੋਪਰ ਡਾਈਟ ਔਰ ਲਾਈਫ ਸਟਾਈਲ, ਐਕਸਰਸਾਈਜ਼ ਨਾਲ ਜੁੜੋ ਔਰ ਔਥੈਂਟਿਕ ਆਯੁਰਵੈਦਿਕ ਮੈਡੀਸਿਨ ਦਾ ਇਸਤੇਮਾਲ ਕਰੋ ਪ੍ਰੋਪਰ ਸੁਪਰਵਿਜ਼ਨ ਦੇ ਨਾਲ।
ਅ, ਬਿਲਕੁਲ ਮੈਮ, ਮੈਮ ਨੇ ਮੈਮ ਕੋਲ ਮਾਨਸਿਕ ਸਮੱਸਿਆਵਾਂ ਦਾ ਵੀ ਇਲਾਜ ਹੈ, ਸਰੀਰਕ ਸਮੱਸਿਆਵਾਂ ਦਾ ਵੀ। ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪੀੜਤ ਹੋ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਦੋਸਤ ਕਿਸੇ ਬਿਮਾਰੀ ਤੋਂ ਪੀੜਤ ਹੈ, ਤਾਂ ਨੰਬਰ ਵੀ ਉਹਨਾਂ ਦਾ ਫਲੈਸ਼ ਕੀਤਾ ਜਾ ਰਿਹਾ। ਨੀਚੇ ਤੁਸੀਂ ਪੱਟੀ ਹੈ ਜਿਹੜੀ ਦੇਖ ਸਕਦੇ ਹੋ, ਇਹਨਾਂ ਦਾ ਐਡਰੈਸ ਵੀ ਲਿਖਿਆ ਹੋਇਆ, ਇਹਨਾਂ ਦੀ ਫੋਟੋ ਵੀ ਲੱਗੀ ਹੋਈ ਹੈ ਤੇ ਇਹਨਾਂ ਦਾ ਨੰਬਰ ਵੀ ਫਲੈਸ਼ ਕੀਤਾ ਜਾ ਰਿਹਾ, ਤੇ ਇਹਨਾਂ ਤੋਂ ਅਪਾਇੰਟਮੈਂਟ ਲੈ ਕੇ ਅ, ਜਿਹੜਾ ਸਮਾਂ ਬੁੱਕ ਕਰ ਸਕਦੇ ਹੋ ਤੇ ਤੁਸੀਂ ਆਪਣੇ ਮਾਨਸਿਕ ਰੋਗਾਂ ਦਾ ਵੀ ਇਲਾਜ ਕਰਾ ਸਕਦੇ ਹੋ ਤੇ ਸਰੀਰਕ ਰੋਗਾਂ ਦਾ ਵੀ ਇਲਾਜ ਕਰਾ ਸਕਦੇ ਹੋ। ਤੇ ਬਾਕੀ ਤੁਸੀਂ ਕੁਝ ਕਹਿਣਾ ਚਾਹੋ?
ਹਾਂਜੀ ਹਾਂਜੀ ਜ਼ਰੂਰ। ਸਰ ਨੇ ਦਿਲ ਦੀ ਗੱਲ ਬੁੱਝ ਲਈ। ਹਲੇ ਮਤਲਬ ਮੇਰੇ ਰਹਿੰਦਾ ਸੀ ਨਾ ਵੀ ਅੰਦਰ ਰਿੜਕ ਜੇ ਰਿਹਾ ਸੀ, ਜਿੱਦਾਂ ਦੁੱਧ 'ਚ ਹਨਾ ਉਹ ਮਧਾਣੀ ਲਾਈ ਹੁੰਦੀ, ਅੰਦਰੋਂ ਰਿੜਕ ਰਿਹਾ, ਐਵੇਂ ਮੇਰੇ ਉਬਾਲਾ ਮਾਰ ਰਿਹਾ ਸੀ। ਇੱਕ ਗੱਲ ਰਹਿ ਗਈ ਹਨਾ, ਜਦੋਂ ਮੈਮ ਕਹਿ ਰਹੇ ਸੀ, ਕਹਿੰਦੇ ਜਦੋਂ ਇੱਥੇ ਮਰੀਜ਼ ਆਉਂਦੇ ਨੇ ਤਾਂ ਉਹ ਜਿਹੜੇ ਫੁੱਲ ਜਿਹੇ ਰੱਖੇ ਹੋਏ ਨੇ ਨਾ, ਉਹਨਾਂ ਨੂੰ ਸੰਕੇਤ ਲੱਗਦੇ ਕੁਝ ਅੱਛਾ ਹੋਣਾ ਵਾਲਾ ਹੈ। ਹਿੰਦੀ 'ਚ ਥੋੜਾ ਹੱਥ ਟਾਈਟ ਆ, ਕੁਝ ਅੱਛਾ ਹੋਣੇ ਵਾਲਾ ਹੈ। ਚਲੋ ਕਲੀਅਰ ਤੁਸੀਂ ਕਮੈਂਟ ਬਾਕਸ 'ਚ ਦੱਸ ਦਿਓ ਵੀ ਕਿਵੇਂ ਬੋਲੀਦਾ, ਠੀਕ ਆ। ਹਾਂ, ਹੁਣ ਤੁਹਾਨੂੰ ਮੈਂ ਅੱਗੇ ਦੱਸਦੀ, ਇੰਤਜ਼ਾਰ ਨਹੀਂ ਕਰਵਾਉਂਦੀ, ਵੀ ਜਦੋਂ ਇੱਥੇ ਮਰੀਜ਼ ਆਉਂਦਾ ਤਾਂ ਜਦੋਂ ਪੈਰ ਪਾਉਂਦਾ ਤਾਂ ਉਹ ਉਹਨਾਂ ਨੂੰ ਸਮਝ ਲੱਗ ਜਾਂਦੇ ਵੀ ਫੁੱਲ ਵੀ ਕੁਝ ਅੱਛਾ ਹੋਣਾ ਵਾਲਾ ਹੈ, ਤਾਂ ਮਤਲਬ ਉਹ ਆਪਣੇ ਫਿਊਚਰ ਦੀ ਜਿਹੜੀ ਟੈਨਸ਼ਨ ਨਾ ਕਰਨ, ਇੱਥੇ ਆ ਕੇ ਬਿਲਕੁਲ ਰਿਲੈਕਸ ਹੋਣ, ਇਹ ਗੱਲ ਮਨ 'ਚ ਬਿਠਾ ਲਿਆ ਕਰਨ, ਫੁੱਲ ਉਹਦੇ ਵਾਸਤੇ ਹੀ ਰੱਖੇ ਨੇ ਵੀ ਕੁਝ ਅੱਛਾ ਹੋਣੇ ਵਾਲਾ ਹੈ। ਚਲੋ ਹੁਣ ਬਹੁਤ ਟਾਈਮ ਹੋ ਗਿਆ, ਅਸੀਂ ਵੀ ਥੱਕ ਗਏ, ਮੈਂ ਤਾਂ ਕੱਚ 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 ਕਦੋਂ ਦੀ ਕਰ ਰਹੀ ਹਾਂ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।